ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਭੋਲੂ ਬਾਈ ਟਰੈਕਟਰ ਵਾੜ ਕੇ ਦੇਖਣ ਲੱਗਿਆ, ਕਹਿੰਦਾ ਵੀ ਗੇਟ 'ਚ ਨੂੰ ਵੜ ਜੂਗੇ ਨਹੀਂ। ਫੇਰ ਟਰਾਲਾ ਵੀ ਲੈ ਕੇ ਜਾਣਾ ਅੰਦਰ, ਟਰਾਲਾ ਵੀ ਲੈ ਕੇ ਜਾਣਾ। ਉਹ ਚਲੇ ਜਾਣਾ, ਟਰੈਕਟਰ ਚਲੇ ਗਿਆ, ਟਰਾਲਾ ਚਲੇ ਜਾਣਾ। ਨਲਕਾ ਪੱਟ ਹੋਣਾ ਨਲਕਾ। ਉਹ ਚੱਕ ਦੇ ਕਾਤੇ। ਚੱਲ, ਉਹ ਨਲਕਾ ਤੰਗ ਕਰਦਾ।
ਇਹ ਉਹ ਤਾਂ ਕਢਾ ਲਾ ਧੀਰੇ ਦੇ ਮੁੰਡੇ ਨੇ, ਉਹਨੇ ਇੱਕ ਮਿੰਟ ਮੈਂ ਕੱਢ ਦੇਣਾ।
ਜੇਸੀਬੀ ਗੱਲ ਮੈਂ ਤਾਂ ਕਿਹਾ ਲਿਫਟ ਕੇ ਚੱਕ ਲੈ, ਚੱਕ ਹੋ ਜਾਣਾ।
ਹਾਂ, ਨਹੀਂ ਚੱਕ ਜਿਹਦੇ ਕਰੰਟ ਪਾਇਆ ਉਹਦਾ ਮੁੱਕੇ।
ਹੂੰ ਚੱਲ ਲੈ ਵੀ ਬਾਬੇ ਦੀ ਐਂਟਰੀ ਹੋ ਗਈ ਦੋ ਤਿੰਨ ਦਿਨ ਬਾਅਦ ਛੁੱਟੀਆਂ ਕਰਕੇ। ਬਾਬਾ ਆ ਗਿਆ ਦੁਬਾਰਾ ਕੰਮ ਪਰ ਬਾਈ। ਅਬੇ ਤੇਰਾ ਤੇਰੇ ਆਉਂਦੇ ਨੂੰ ਖਿੱਚਦਾ ਕੰਮ।
ਹਾਂ ਜੀ ਹਾਂ, ਬਹੁਤ ਵਧੀਆ ਹੋ ਗਿਆ ਜੀ।
ਵਿਆਹ ਵਧੀਆ ਰਿਹਾ?
ਹਾਂ ਜੀ, ਵਿਆਹ ਵੀ ਵਧੀਆ ਰਿਹਾ।
ਚੱਲ ਠੀਕ ਆ।
ਮੈਂ ਇੱਕ ਕੰਮ ਦੇ ਨਾਲ ਦੋ ਨਿਬੇੜਿਆ ਨਾ।
ਆ ਤੇਰੇ
ਇੱਕ ਸੋਲਖੀਆਂ ਸਾਡੀ ਭਾਣਜੀ ਵਿਆਹੀ ਵੀ ਆ, ਉਹਦੀ ਸੱਸ ਮਰ ਗਈ।
ਹਾਂ, ਆ ਤੇਰੇ ਵਿਆਹ ਦੇ ਬਾਅਦ ਭੋਗ ਦਾ ਵੀ ਨਵੇੜਿਆ ਆਇਆ ਦਾਗਾਂ ਦਾ ਹੈ।
ਨਾ ਦਾਗਾਂ ਦਾ।
ਉਹੀ ਕਹਿੰਦਾ ਦਾਗਾਂ ਦਾ।
ਹਾਂ ਜੀ, ਹੁਣ ਬੁੱਧਵਾਰ ਨੂੰ, ਅਗਲੇ ਬੁੱਧਵਾਰ ਦਾ ਭੋਗ ਦੇਖ ਦਾਂਗੇ, ਜੇ ਜਾਓਗੇ ਠੀਕ ਹੈ, ਨਹੀਂ ਤਾਂ
ਚੱਲ ਠੀਕ ਆ। ਲਓ ਜੀ, ਮਿਸਤਰੀ ਆਉਣੇ ਵਾਲਾ, ਮਿਸਤਰੀ ਬਸ ਪੰਜ ਚਾਰ ਮਿੰਟ ਚ।
ਹੈਂ
ਮੈਂ ਮਿਸਤਰੀ ਲੰਘ ਗਿਆ ਉਧਰ ਨੂੰ।
ਪਤਾ ਨਹੀਂ ਇੱਥੇ ਆਇਆ ਤਾਂ ਹੈਗਾ।
ਹੂੰ, ਆ ਜਾਣਾ ਬਸ।
ਅੱਜ ਘੋੜੀ ਲਿਆਇਆ ਸਾਡਾ।
ਮੈਂ ਕਿਹਾ ਬੜੇ ਗੇੜੇ ਕਾ ਘੋੜਿਆਂ ਪਰ ਕੱਢਿਆ ਕਰਨੇ।
ਦੇਤਾ ਬਾਈ ਪ੍ਰਧਾਨ ਪੰਚ ਨੂੰ ਦੇ ਗਿਆ ਇੱਧਰ ਲਿਆ ਉਰੇ ਨੂੰ।
ਹਾਂ, ਪੰਜ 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 ਨੇ ਤੂੰ ਵੱਡੀ ਪਈ ਆ।
ਉਦੋਂ ਦੇਖਿਆ ਪਿੰਡ ਨੂੰ ਕਿਹੜਾ ਦਿੰਦਾ ਤਾ ਜਿੱਦਣ, ਉਦੋਂ ਜਾਨ ਨੂੰ ਬਣੀ ਪਈ ਤੀ ਪੰਚ ਦੀ ਨੂੰ। ਇਹਨਾਂ ਨਹੀਂ ਛੱਡਿਆ ਉਦਣ।
ਨਾ ਮੈਂ ਨਹੀਂ ਛੱਡਿਆ, ਮੇਰੇ ਭਾਈ ਨੇ ਛੱਡਿਆ।
ਹੂੰ, ਆਹ ਅੱਛਾ,
ਉਹ ਭਾਈ ਵੀ ਤਾਂ ਲੈ, ਭਾਈ ਕਿਸੇ ਹੋਰ ਦਾ
ਉਹ ਚੱਲ ਕੋਈ ਨਾ, ਛੱਡਿਆ ਤਾਂ ਆਪਣਾ ਨਹੀਂ।
ਹੁਣ ਪੰਜ ਆ ਪੰਮੇ ਗਾਹਾਂ ਨੂੰ,
ਮੇਰੇ ਕੋਈ ਲੱਗ ਰਿਹਾ ਹੋਵੇ।
ਹੈ।
ਗਾਹਾਂ ਨੂੰ ਆਪਾਂ ਨੇ ਇਹਨੂੰ ਰਥ ਲੈ ਕੇ ਦੇਣਾ ਜੇ ਸਰਪੰਚ ਬਣ ਗਿਆ। ਦੋ ਘੋੜੇ ਵਾਲਾ ਲੈ ਰਥ ਕੇ ਰਥ ਮਹਾਰਾਜਾ ਕੋਲ ਹੁੰਦਾ, ਤੈਨੂੰ ਰਥੇ ਲੈ ਕੇ ਦੇਣਾ।
ਰੱਥ ਕਾਹਨੂੰ ਘੋੜੇ ਵਾ ਗੇੜੇ ਕੱਢਿਆ ਕਰਨੇ ਪਰ ਮਿੰਟ ਪਰ ਨੂੰ ਮਾਲੀ ਦੇਖਿਆ ਕਰਨੀ ਹੈ।
ਭਜਾ ਕੇ ਦੇਖਤਾ ਫਿਰ ਇਹਨੂੰ ਹੁਣ।
ਰੱਥ ਘੋੜੇ ਵਾ ਥੋੜਾ ਨਾ ਲਾਈਦਾ ਹੁੰਦਾ।
ਲੈ ਇਹਨੇ ਤੈਨੂੰ ਬਾਰੀ ਆਉਣ ਦੇਣੀ ਆ।
ਲੈ ਉਹ ਹੋਰ ਕਾਹਦੇ ਪਰ ਰਥ ਚੱਲਦਾ ਹੁੰਦਾ?
ਘੋੜਿਆਂ ਕਹਿੰਦੇ ਚੱਲਣਾ,
ਉਹ ਅੱਜ ਦੇ ਜ਼ਮਾਨੇ ਜਿਹਨੇ ਰੱਥ ਵਾ ਲਾਂਦੇ।
ਉਹ ਪੁੱਠਾ ਚੱਲੀਦਾ ਹੁੰਦਾ ਸਮਾਂ ਤੂੰ ਚਲਾ ਅੱਜ ਦੇ ਜ਼ਮਾਨੇ 'ਚ।
ਉਹ ਤੂੰ
ਆਪਾਂ ਚਲਾਉਂਗੇ, ਠਹਿਰ ਕੇ ਚਲਾਉਂਗੇ।
ਹਾਂ
ਇਹਨੇ ਨਹੀਂ ਭਾਈ ਬਾਰੀ ਆਉਣ ਦੇਣੀ।
ਇਹਦੀ ਦੌੜ ਆਣੀ ਭਾਈ, ਆਪਾਂ ਫਿਰ ਫਿਰ ਉਹ ਕਰੂੰਗੇ।
ਠੀਕ ਆ,
ਇਹ ਵੀ ਗੱਲਾਂ ਤੁਹਾਡੀ ਸੁਣਦਾ ਵੀ ਰੱਥ ਵਧਾਣਾ ਉਹਨੂੰ।
ਇਹ ਕਿਹੜਾ
ਚੈੱਕ ਚੈੱਕ ਕਰਕੇ ਹੁਣ
ਨਾ ਇਹ ਹੀਰਾ, ਇਹ ਜਿਹਦੀ ਫੋਟੋ ਬਣਾਈ ਉਹਨੇ ਬਾਂਹ ਪਰ।
ਭਾਈ ਮੇਰੀ ਗੱਲ ਸੁਣੋ, ਇਹਨਾਂ ਤੋਂ ਰੱਥ ਖੜ ਜੂਗਾ ਇਹ, ਚੱਲ ਲੈ ਮੈਂ ਤੈਨੂੰ ਕੜਿਆਲਾ ਪਾ ਕੇ ਦਿੰਦਾ ਖੜਾ ਲਓ।
ਉਹ ਸਭ ਕੋ ਖੜ ਜਾਂਦਾ, ਖੜਾਉਣੇ ਵਾਲਾ ਚਾਹੀਦਾ।
ਬੜੇ ਬੜੇ ਖੜਾਉਣੇ ਵਾਲੇ ਚਾਹੀਦੇ ਆ।
ਉਹ ਚਿੱਟੇ ਨੂੰ ਖੜਾ ਸਕਦੇ ਤੁਸੀਂ, ਇਹਨੂੰ ਨੀ ਖੜਾ ਸਕਦੇ।
ਉਹ ਇਹ ਵੀ ਖੜ ਜੂ, ਇਹ ਕਿਤੇ ਜ਼ਿਆਦਾ ਉਹ ਆ।
ਖੜਾ ਲਓ ਫਿਰ। ਮੇਰਾ ਕਹਿੰਦਾ ਬਾਗਾ ਦਿੰਦਾ ਤੁਹਾਨੂੰ, ਲੈ ਜਾ
ਲੈ ਉਹ ਇਹਨੇ ਨੀ ਬਾਈ ਬਾਰੀ ਆਉਣ ਦੇਣੀ ਪ੍ਰਧਾਨ ਯਾਰ।
ਹੂੰ,
ਅਜਲੀ ਹੋਏ।
ਜਾ ਲੈ ਜਾ ਇਹਨੂੰ।
ਚੱਲ ਬਈ।
ਆ ਬਾਈ ਸੋਨੀ ਸਿੰਘ ਵੀ ਪਹੁੰਚ ਗਿਆ। ਸੋਨੀ ਕੰਮ ਕਰ ਲਾ ਫੇਰ, ਲਾਈਟ ਭੱਜ ਜਾਂਦੀ ਤੇਰੀ ਵਾਰੀ ਨੂੰ।
ਲਾਈਟ ਤਾਂ ਭੱਜ ਲਈ ਇੱਕ ਵਾਰ, ਇੱਕ ਵਾਰ ਭੱਜ ਕੇ ਆ ਲਈ।
ਭੱਜ ਲਈ ਲੈ, ਤਾਂ ਹੀ ਤੈਨੂੰ ਕਿਹਾ
ਚੱਕਦੇ ਨੇ ਫੱਟੇ ਹੁਣ ਆਪਾਂ ਨੇ।
ਬਣਾ ਫਿਰ ਅੱਜ ਔਲੇ ਵੀ ਪੱਕੇ।
ਉਹਦਾ ਜਗਤਾਰ ਇਹਨੂੰ ਮਿਲਣ ਆਇਆ ਵਾ।
ਹਾਂ ਹਾਂ ਜ਼ਰੂਰੀ ਆ ਮਿਲਣਾ।
ਚੱਲ ਜ਼ਰੂਰੀ ਆ, ਫਿਰ ਵੀ ਪੁਰਾਣੇ ਇੱਧਰ ਆ
ਕਰਦੇ ਇਹਨਾਂ ਨੂੰ, ਇਹਨਾਂ ਨੂੰ ਪਿੱਲਰ ਜਿੰਨੇ ਉੱਚੇ ਕਰਨੇ ਕਰਦੀ ਅੱਜ, ਤੇ ਜਿਹੜਾ ਕੱਲ੍ਹ ਨੂੰ ਭਾਰ ਹੋ ਜਵੇ ਗੇਟ।
ਗੇਟ।
ਆਹ ਪਿੱਲਰ ਵੀ ਕਰਦੇ ਕਿਉਂਕਿ ਭਾਰ ਹੋ ਜਵੇ ਤਾਂ ਚੰਗੀ ਗੱਲ ਆ ਕੱਲ੍ਹ ਨੂੰ ਗੇਟ ਲਾ ਕੇ ਬਾਬੇ ਹਨਾ ਵੀ,
ਹਾਂਜੀ ਹਾਂਜੀ, ਗੇਟ ਜ਼ਰੂਰੀ ਆ।
ਫੇਰ ਤਾਂ ਇਹਦੇ ਉੱਪਰ ਚਣਾਈ ਹੋਣੀ ਆ ਇਹ।
ਇਹ ਉੱਪਰ ਵੀ ਕਰਨੀ ਹੈ ਇੱਥੇ।
ਹਾਂ ਪਿੱਲਰ ਦੇ ਉੱਪਰ ਵੀ ਚਣਾਈ ਕਰਨੀ ਹੈ ਨਾ। ਹੂੰ ਰਾਤ ਦਾ ਕੋਈ ਰੱਸੀ ਵੱਢ ਗਿਆ ਇੱਥੇ, ਜਿਹੜੀਆਂ ਤਾਂ ਲਾਈਆਂ ਵੀ ਦੀਆਂ
ਇਹ ਬਣਾਈ ਉਹਨੂੰ
ਉਹੀ ਕੋਈ ਦੋ ਜਗ੍ਹਾ ਤੇ ਵੜਤੀ ਕਿਸੇ ਨੇ, ਉਹਦੇ ਰੱਸੀ ਵੱਢੀ ਪਈ। ਗੇਟ ਨੂੰ ਬੰਨ ਗਿਆ ਤਾਂ ਬਾਹਰ ਆਹ ਮੈਨੂੰ ਕਹਿੰਦਾ ਵੀ ਖੋਲ ਵੀ ਦੇਈ, ਇਹ ਖੋਲਣੀ ਭੁੱਲ ਗਿਆ ਇਹਨੂੰ ਜਾਲੀ ਨੂੰ। ਰਾਤ ਕੋਈ ਵੱਢ ਗਿਆ ਦੋ ਜਗ੍ਹਾ ਤੇ, ਹੈ ਪਤਾ ਨਹੀਂ ਕੋਈ ਜਾ ਕਿਸੇ ਨਿਆਣੇ ਦੀ ਕਾਰਸਤਾਨੀ ਆ। ਹੋ ਗਿਆ ਬੱਚਾ ਜਿਹੜਾ ਰਾਤ ਉਸਤਾਦ ਲੱਭੋ ਕਿਤੇ ਤੇ।
ਇਹਨੇ ਫੜਿਆ
ਉਹ ਤਾਂ ਕਬੂਤਰ ਉੜਦਾ ਇਹਦਾ, ਕਹਿੰਦਾ ਹਰਾ ਰੰਗ ਕਰਤਾ ਟੋਟਲੀ ਉਹਨੂੰ ਲੈ। ਉਹ ਮੈਂ ਕਿਹਾ ਕਿਤੇ ਕੌਣ ਉੜਦਾ ਵਿੱਚ ਕਬੂਤਰਾਂ ਦੇ। ਜਦ ਦੂਰ ਤੇ ਦੇਖਿਆ ਤਾਂ ਦੇਖਿਆ ਵੀ ਇਹ ਤਾਂ ਹਰੇ ਰੰਗ ਦਾ ਕਬੂਤਰ ਵਾਲਾ ਦੱਸ। ਉਹ ਉੜਦਾ ਫਿਰਦਾ, ਦਿਖਦਾ ਹੀ ਨਹੀਂ ਉਰੇ ਤੇ, ਹੁਣ ਕਰੀਏ ਕਿਆ।
ਸਾਹਮਣੇ
ਉਹ ਫਿਰਦਾ ਦੱਸਦਾ ਕਾਲਾ ਰੰਗ ਕਰਿਆ ਹੋਇਆ ਉਹਨੇ, ਹਰਾ ਰੰਗ ਕਰਿਆ ਹੋਇਆ ਟੋਟਲੀ ਸੋਨੀ। ਬੁਲਾ ਤਾਂ ਇਹਨੂੰ ਆਜੂ, ਉਹ ਤਾਂ ਦਿਖਦਾ ਹੀ ਆ।
ਲੈ ਦੀ ਪਛਾਣ
ਦੇਖ ਲੈ ਸੋਨੀ ਵੀਰੇ ਦੇਖ ਟੋਪੀ ਵੀਰੇ
ਬਾਕੀ ਸਾਰੇ ਚਿੱਟੇ ਆ, ਉਹ ਕੱਲਾ ਹੀ ਲੱਗਾ,
ਕਬੂਤਰ ਮੈਂ ਟੋਪੀ ਦੇ ਕੇ ਆਇਆ ਮੇਰਾ ਸੋਨੀ ਵੀਰੇ ਮੈਂ ਕਹਿੰਦਾ ਤੈਨੇ
ਆਉਂਦੇ ਹੁਣ ਵੀ ਆਉਂਦੇ ਸਾਲੇ।
ਉਹ ਕੱਲਾ ਹੀ ਲੱਗਾ। ਦੱਸ ਦੂਰ ਤੇ ਚਮਕਦਾ ਹਰਾ ਰੰਗ।
ਬੱਲੇ ਕੇ ਟੋਪੀ ਚੜਨਾ ਨਾ
ਹੂੰ
ਆ ਗਏ ਉਹ ਸੱਤ ਜਣ।
ਸਾਦਿਆਂ ਵਾਲਾ ਤਾਂ ਆ ਗਿਆ ਦੂਆ।
ਦੂਆ ਨਹੀਂ ਆਇਆ ਹੈਗਾ, ਇੱਕ ਗਾਇਬ ਹੋ ਗਿਆ ਰਾਤ ਹੀ ਦਾ।
ਉਹ ਤਾਂ ਮੱਲਾ ਦੀ
ਲੈ
ਹੋਰ ਕਰਤਾ ਕਹਿੰਦਾ ਇਹ ਆਈ ਗੱਲ
ਨਾ ਦੋ ਸ਼ੇਡ
ਉਹ ਤਾਂ ਕਿਤੇ ਉਰੀ ਉਰੀ ਕਿਤੇ ਫਿਰਦਾ ਉਹਨਾਂ ਦੇਖ ਲੈ।
ਲੰਬਾ ਲੰਘ ਗਿਆ, ਲੰਬਾ ਜਾਂਦਾ ਚੱਲੀਆਂ ਜਾਂਦਾ
ਲੰਬਾ ਲੰਘ ਗਿਆ ਕਿਤੇ।
ਚੱਲੀ ਇਹਦਾ ਮਨਸੂਬੇ ਲੱਗ ਗਿਆ।
ਹੋ ਗਿਆ ਉਹੀ ਕੰਮ ਜਿਹਦਾ ਡਰ ਸੀ, ਹੋ ਗਈ ਫੁਰ। ਹਵਾ ਬਹੁਤ ਚੱਲਦੀ ਆ।
ਕਿਸਮਤ ਮਾੜੀ ਨਾ ਮੇਰੇ
ਚੱਲ ਕੋਈ ਨਹੀਂ, ਆ ਜਾਣੀ। ਹਵਾ ਤੇਜ਼ ਆ ਨਾ, ਹੋਰ ਕੋਈ ਚੱਕਰ ਨਹੀਂ। ਹਵਾ ਘੱਟ ਤੇਜ਼ ਹੁੰਦੀ ਫਿਰ ਤਾਂ ਲੁੱਟਤਾ।
ਆਹ ਕਿਆ ਉਹ ਛੱਡੇ ਦਵੇ।
ਆਓ ਦੇਖ ਲੈ, ਪੰਜ ਦਸ ਮਿੰਟ ਮੈਸੇਜ ਆਏ ਜਾਣਾ। ਹੋਰ ਅੱਛਾ
ਹੋ ਜਾਂ ਕੋਈ
ਅੱਛਾ, ਗੇਟ ਦੀ ਤਿਆਰੀ ਕਰਤੀ ਆ।
ਗੇਟ ਲੱਗਿਆ ਵਾ ਬਣਾਉਣ, ਲਾਈਟ ਬਹੁਤ ਤੰਗ ਕਰਦੀ ਆ।
ਲਾਈਟ ਅੱਜ ਸਹੀ ਫੋਨ ਤਾਂ ਹੀ ਨਹੀਂ।
ਆਹੋ ਫੇਰ ਭੱਜ ਗਈ, ਮੋਟਰਾਂ ਦੀ ਤਾਂ ਹੈਗੀ ਤੀ।
ਨਾ ਨਾ, ਭੱਜੀ ਗੱਦੀ ਭੱਜ ਗਈ।
ਹਾਂ ਆ ਵੀ ਭੱਜ ਗਈ, ਰਾਤ ਦੀ ਆਈ ਵੀ ਤੀ। ਆ ਹੁਣ ਕੱਲ ਵੀ ਇਹ ਲਾਈਟ ਬਿਨਾਂ ਰਹਿ ਗਿਆ।
ਮੋਟਰ ਵਾਲੀ ਚਾਰ ਵਜੇ ਹੈ ਨਹੀਂ ਤੀ, ਪੰਜ ਵਜੇ ਆ ਗਈ, ਛੇ ਵਜੇ ਫੇਰ ਭੱਜ ਗਈ।
ਹਾਂ ਫੇਰ ਆ ਗਈ ਹੁਣੇ,
ਫੇਰ ਆ ਗਈ, ਹੁਣ ਫੇਰ ਭੱਜ ਗਈ, ਹੁਣ ਨਹੀਂ ਆਈ ਗੱਡੀ।
ਹੁਣ ਨਹੀਂ ਆਉਣੀ, ਹਵਾ ਚੱਲਦੀ ਆ ਹੁਣ ਘਰਾਂ ਦੀ ਵੀ ਭੱਜ ਗਈ ਲਾਈਟ ਆਹ। ਹੂੰ
ਦੱਸਿਆ ਵੀ ਦੋ ਦਿਨ ਹੋਇਆ,
ਕੱਲ ਵੀ ਰਹਿ ਗਿਆ, ਕੱਲ ਵੀ ਸ਼ਾਮ ਨੂੰ ਭੱਜ ਗਈ, ਨਹੀਂ ਤਾਂ ਕੱਲ ਬਣ ਜਾਣਾ ਤਾਂ।
ਦੋ ਦਿਨ ਦੱਸਿਆ ਹੋਇਆ ਸਾਲਾ।
ਆ ਜਾ ਅੰਦਰ ਨੂੰ, ਮੈਨੂੰ ਅੱਜ ਦੇਖ ਲੈ ਇਹ ਟੀਨਾ ਛੇ ਮਹੀਨੇ ਨਹੀਂ ਹੋਏ ਹਲੇ। ਮੈਨੂੰ ਆਇਆ ਛੇਤੀ ਬਾੜੇ ਜੀ ਨੂੰ, ਮੈਂ ਕਿਆ ਹੋ ਗਿਆ ਆ ਐਸਟੀਮੇਟ ਲਾਉਣਾ ਲਵਾ ਲਿਆ, ਹਜੇ ਤੱਕ ਨਹੀਂ ਪਾਈਆਂ। ਪੈਂਤੀ ਵਾਰੀ ਮੈਨੂੰ ਬੁਲਾਉਂਦਾ ਆਏ ਉੱਥੇ, ਆਪ ਦੇ ਲਈ ਇੱਕ ਦਿਨ ਨਹੀਂ ਆਇਆ। ਨਾਲੇ ਇੱਕ ਹੋਰ ਆ, ਹੁਣ ਤਾਂ ਕੱਖ ਵੱਢਣ ਦੀ ਵੀ ਨਹੀਂ ਟੈਨਸ਼ਨ ਤੈਨੂੰ, ਕੱਖਾਂ ਦੀ ਵੀ ਨਹੀਂ ਹੁਣ ਤਾਂ।
ਕਾਹਤੇ ਸਾਲੀ ਜੇ ਬੰਦਾ ਰੱਖਿਆ ਟੈਨਸ਼ਨ ਹੋਰ ਵੱਧ ਜਾਂਦੀ ਆ।
ਲੈ ਉਹ ਬੋਲਾ ਹੈਗਾ ਤਾਂ ਹੈਗਾ।
ਇਹ ਕਹਿੰਦਾ ਹੁਣ ਟੈਨਸ਼ਨ ਨਹੀਂ, ਟੈਨਸ਼ਨ ਬਾਈ ਹੋਰ ਵੱਧ ਗਈ ਹੁਣ।
ਹਾਂ
ਟੈਨਸ਼ਨ ਆਏ ਵੀ ਫਿਰ ਬੰਦਾ ਵਿਹਲਾ ਰਹਿਣਾ ਨਹੀਂ, ਕੰਮ ਟੋਲ ਕੇ ਰੱਖਣਾ ਪੈਂਦਾ।
ਮੈਂ ਤੈਨੂੰ ਇੱਧਰ ਭੇਜ ਦੇ ਕਰ, ਉਹ ਇੱਧਰ ਭੇਜ ਦੇ ਕਰ।
ਆਹ ਤੇਰੀ ਗੱਲ ਨਹੀਂ। ਹਾਂ, ਤੇਰੇ ਕੋਲ ਤਾਂ ਮੈਂ ਨਾਲੇ ਵਾਰੀ ਆਉਣਾ ਮੁੜ ਕੇ।
ਲੈ ਅਹ
ਉਹ ਜਿੱਧਰ ਨੂੰ ਚਲੇ ਗਏ ਫਿਰ ਉਹਨੇ ਉੱਧਰ ਨੂੰ ਚਲੇ ਜਾਣਾ। ਹੋਰ
ਲੈ ਪੁੱਛ ਲੈ, ਹਾਕਾਂ ਮਾਰਨਾ ਰਹਿ ਜਾਂਦਾ ਇਹ ਤਾਂ। ਉਹ ਬੋਲਾ ਬੋਲਾ ਕਰਦਾ, ਫੋਨ ਕਰਦਾ, ਫੋਨ ਸਾਜਾ ਸੁਣ ਲੈਂਦਾ ਉਹਦੇ ਨਾਲੋਂ।
ਹੋਰ
ਹੋਰ ਠੀਕ ਆ ਦੇਖ।
ਵਧੀਆ। ਇੱਧਰ ਬਣਾਤੇ ਆ ਡੰਗਰਾਂ ਨੂੰ ਮੈਂ ਆ ਉੱਥੇ ਗਾਂ ਖੁੱਲੀ ਸਿੱਧੀ।
ਹੂੰ ਸਿਰੇ ਤੱਕ ਖੁੱਲੀ ਜਾਣੀ ਆ ਇੱਥੇ ਤੇ,
ਆਹੋ ਠੀਕ ਹੈ ਮਹਾਰਾਜ ਬਾਬਾ ਜੀ ਕਾ
ਉਹ ਗਾਹਾਂ ਦਿਨ ਦੀ ਖੋਲੀ ਕਰ ਦੇਣੀ।
ਠੀਕ ਹੈ ਵਧੀਆ। ਹੁਣ ਇੱਧਰ ਚੜ੍ਹਦੀ ਧੁੱਪ ਆਊਗੀ ਨਾਲੇ, ਇੱਧਰ ਚੜ੍ਹਦੀ ਧੁੱਪ ਆਉਣੀ ਆ।
ਹਾਂ
ਰੋਹੀ ਦਾ ਵੀ ਠੀਕ ਹੈ, ਸਿਆਲ ਦਾ ਵੀ ਠੀਕ ਹੈ।
ਉਹ ਟਾਕੀ ਜੀ ਨੂੰ ਹਵਾ, ਤੇਰੇ ਨੇ ਟਾਕੀਆਂ ਹੁਣ ਕੰਮ ਆਈਆਂ,
ਹਾਂ ਵਧੀਆ ਆਈਆਂ ਤਾਂ ਹੈ, ਹੁਣ ਕੱਢੀਆਂ ਬਾਹਰ ਹੈ।
ਹੁਣ ਕੱਢੀਆਂ। ਮੈਂ ਕਹਿੰਦਾ ਪੰਜ ਛੇ ਸਾਲ ਹੋ ਗਏ
ਹੋ ਗਏ ਹੋਣੇ ਭਾਈ ਪੰਜ ਛੇ ਸਾਲ ਹੋ ਗਏ।
ਜੱਦੀਆਂ ਇੱਕਣੀ ਪਈਆਂ।
ਆਏ ਤਾਂ ਵਿਆਜ ਬਣ ਜਾਣਾ ਆਏ ਕਹਿ ਤੂੰ। ਉਹ ਲਾਈਟ ਨਹੀਂ ਖੜਦੀ ਲਾਈਟ ਕਰਕੇ ਹਵਾ ਕਰਕੇ ਆ।
ਲੈਟ ਨਾ ਬਾਬ ਸੋਨੀ ਤਾਂ ਹੀ ਖੜਾ ਆ, ਸੋਨੀ ਤਾਂ ਹੀ ਖੜਾ, ਗੇਟ ਬਣਾਉਂਦਾ ਤਾਂ ਇਹ।
ਹਵਾ ਕਾ ਮੋਟਰ ਵਾਲੀ ਵੀ ਨਹੀਂ ਆਈ, ਰਾਤ ਨਹੀਂ ਆਈ, ਹੁਣ ਨਹੀਂ ਆ, ਹੁਣ ਥੋੜੀ ਜਿਹੀ ਫੇਰ ਰੱਖ ਗਈ।
ਹਵਾ ਕਹਿ ਲਈ ਆ ਨਾ,
ਜਿੰਨਾ ਕਿ ਦੋ ਤਿੰਨ ਦਿਨ ਹੋ ਗਏ, ਜਿੰਨਾ ਕੁ ਭਰਦਾ ਉਹਨਾਂ ਕੁ ਭਰ ਜਾਂਦਾ, ਫੇਰ ਹਟ ਜਾਂਦੀ ਹੈ।
ਹਵਾ ਕਰੇ ਕਿਆ ਹੁਣ ਦੱਖਣੇ ਚੱਲਣਾ ਦਸ ਦਿਨ ਆ। ਪਰਸੋਂ ਚੌਥੇ ਹਨੇਰੀ ਝੱਖੜ ਜਾ ਦੱਸਿਆ ਵਾ, ਉੱਤੇ ਬਾਹ ਫਰਕ ਪਊ।
ਮੀਂਹ ਮੀਂਹ ਵੀ ਦੱਸਿਆ ਵਾ,
ਮੀਂਹ ਮੂੰਹ ਤਾਂ ਕੁਝ ਨਹੀਂ ਦੱਸਿਆ ਵਾ, ਉਹੀ ਬੱਦਲ ਬਾਈ ਹੋਆ।
ਹਨੇਰੀ ਰੱਖਦੇ ਆ। ਅੱਛਾ
ਜਾਂ ਹਵਾ ਨੇਰੀ ਜ਼ਿਆਦਾ।
ਹੂੰ
ਸਾਡੇ ਤੇ ਲੰਬਾ ਚੌੜਾ ਕੰਮ ਨਹੀਂ ਹੈਗਾ ਜਿਹੜਾ ਕਹਿੰਦਾ ਤੂੰ।
ਤੇਰੇ ਤਾਂ ਸੌਖਾ ਉਹ।
ਸਾਡੇ ਤਾਂ ਗਾਡਰੇ ਵੈਲਡ ਕਰਨੀ ਜਿੱਦਣੀ ਨੂੰ ਕਹਿਣਾ ਇਹਨੇ ਕਰਕੇ ਜੋ ਇੱਕ ਅੱਧੀ ਦਿਹਾੜੀ ਦਾ ਕੰਮ ਹੁੰਦਾ।
ਲੈ
ਹੋਰ ਕੀ ਉਹ ਤਾਂ ਹਰੇਕ ਸਾਲ ਕਰਦੇ ਆ ਜੀ।
ਉਹ ਬਹਾਨਾ ਬਣਦਾ ਇੱਕ ਬਾਕੀ ਬਣੀ ਕੱਕੜਾਂ ਖਾਈ ਕਹਿੰਦੇ ਵੀ ਐਂ ਲੱਗ ਗਈ ਜੀ।
ਦੇਖ ਤਾਂ ਠੀਕ ਆ, ਚੌਂਕ ਚ ਨੂੰ ਰਸਤਾ ਵਧੀਆ।
ਠੀਕ ਹੈ, ਉੱਚਾ ਵੀ ਪੂਰਾ ਹੈ ਨਾ।
ਉੱਚਾ ਹੋਰ ਚੱਕਣਾ ਹਲੇ।
ਇਹਦੀ ਢਾਲ ਤਾਂ ਇੱਧਰ ਰੱਖੂੰਗਾ ਹੁਣ।
ਕਿਹਦੀ? ਨਹੀਂ ਨਹੀਂ ਨਹੀਂ, ਇਹਦੀ ਢਾਲ ਇੱਥੇ ਕਰਨੀ ਜਿੱਥੇ ਤਰਨੀ ਆਉਂਦਾ ਚੱਲਿਆ।
ਹਾਂ ਨਾ ਨਾ ਉਹ ਘਾ ਕੋਠੀ ਤੋਂ ਰਹੋ ਤਾਂ ਇੱਧਰ ਰਹੂ, ਪਰਲੀ ਉੱਧਰ ਨੂੰ।
ਹਾਂ ਕੋਠੀ ਤੇ ਉਰਾਂ ਇੱਧਰ ਨੂੰ ਹੋ ਗਈ, ਉਰੇ ਤੇ ਉਰੇ ਨੂੰ ਹੋ ਗਈ ਜਿੱਥੇ ਚਾਚਾ ਖੜਾ।
ਆਹੋ
ਇੱਥੇ ਤੇ ਪੈਪ ਦੱਬਣਾ ਹੁਣ ਐ ਥੋੜਾ ਵੀ ਜੇ ਸ਼ੈੱਡ ਦੇ ਅੰਦਰ ਨੂੰ ਢਾਲ ਕਰਤੀ ਜਾਵੇ, ਮੀਂਹ ਪਵੇ ਕਿਤੇ ਸ਼ੈੱਡ ਦੇ ਅੰਦਰ ਨੂੰ ਪਾਣੀ ਜਾਵੇ, ਸਮਝ ਗਿਆ?
ਠੀਕ ਹੈ। ਨਾ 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 ਛੱਡ ਸਿਰੇ ਲਾਉਣਾ ਇੱਧਰ ਹੈ।
ਸਿਰੇ ਲਾਉਣਾ
ਆਹ ਆਹ ਅੱਛਾ ਤੂੜੀ ਨੂੰ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇਹ ਤੂੜੀ ਨੂੰ
ਨਾਲੇ ਨੀਵੇਂ ਦਾ ਨੀਵਾਂ ਉਹ ਵੀ ਟੂਸੀਆਂ ਵਾਲਾ ਬਹਿ ਗਿਆ।
ਹੈ। ਦੇਖ ਤਾਂ ਨਾਲੇ ਹੋਰ ਇੱਕ
ਇਹ ਤੁਸੀਂ ਵਾਲੀ
ਜਿਹੜਾ ਮੈਂ ਤੈਨੂੰ ਕਿਹਾ ਉਹ ਦਿਨ ਕਰਕੇ।
ਇੰਨਾ ਨੀਵਾਂ ਹੋ ਜਾਣਾ ਇਹਨੇ ਇੰਨਾ।
ਹੂੰ
ਠੀਕ ਹੈ, ਥੋੜੀ ਤੂੜੀ ਪੈਣੀ।
ਬਹੁਤ ਤੂੜੀ ਪਾਈ ਹੈ ਇੱਧਰ ਤੇ ਪਊ ਆਏ।
ਹਾਂ ਹਾਂ ਇੱਧਰ ਤੇ ਖੁੱਲਾ ਹੀ ਆ ਮੂਰੇ।
ਠੀਕ ਹੈ
ਆ ਸਾਰੇ ਤੂੜੀ ਨੂੰ ਬਣਾ ਦੇਣਾ, ਹਜੇ ਤਾਂ ਬਹੁਤ ਉੱਚਾ ਚੱਕੂ ਨਾ ਨਹੀਂ
ਠੀਕ ਹੈ। ਉੱਚਾ ਦਾ ਡੰਡੇ ਜਿੰਨੇ ਚਲੇ ਗਏ ਤਾਂ ਵੀ ਬਹੁਤ ਹੈ।
ਇੰਨਾ ਥੋੜੋ ਜਾਣਾ, ਬਹੁਤ ਉੱਚਾ ਹੋ ਗਿਆ ਡੰਡੇ ਕੋਲ ਤਾਂ।
ਫੇਰ ਸਾਡੇ ਵੀ ਵਜਾਉਣੀ ਗਿਆ ਪੌੜੀ ਲਾ ਕੇ, ਪੌੜੀ ਪੰਦਰਾਂ ਡੰਡੇ ਵਾਲੀ ਆਈ ਦੀ ਫਿਰ।
ਇੱਥੇ ਤੱਕ ਟੀਨਾਂ ਪਾ ਦੇਣੀ ਬਾਥਰੂਮ ਤੱਕ,
ਅੱਛਾ, ਆਹ ਦੀ ਨਾ ਇਹ ਲੱਗਣੀ ਆ।
ਸਾਰੀਆਂ ਟੀਨਾਂ ਹੀ ਲਾ ਦੇਣੀਆਂ। ਕੰਧ ਹੋ ਗਈ
ਅੱਛਾ, ਸਾਰੀਆਂ ਉਰੇ ਲਾਉਣੀਆਂ ਸਿੱਧੀਆਂ, ਫਿਰ ਤਾਂ ਬਹੁਤ ਬੜਾ, ਬਹੁਤ ਸ਼ੈੱਡ ਬੜਾ ਬਣ ਜਾਣਾ।
ਆ, ਬਾਥਰੂਮ ਹੋ ਗਈ, ਸਾਰੀਆਂ ਟੀਨਾਂ ਲਾਉਣੀਆਂ। ਬਹੁਤ ਬੜਾ ਬਣਾਉਣਾ, ਚਾਲੀ ਬਾਈ ਪੰਤਾਲੀ,
ਠੀਕ ਹੈ, ਠੀਕ ਹੈ,
ਚਾਲੀ ਬਾਈ ਪੰਤਾਲੀ ਦਾ ਬਣਾਉਣਾ।
ਵਧੀਆ। ਗਾਡਰ ਤੇਰੇ ਕੋਲ ਪਏ ਨਾਲੇ ਕੱਲ ਦੇਖੇ ਲੱਗ ਜੂਗੇ ਨਾਲੇ ਦੇਖਿਆ।
ਗਾਡਰ ਤਾਂ ਵਾਧੂ ਪਏ ਆ, ਗਾਡਰ ਪਏ ਆ ਨਾਲੇ ਪੱਚੀ ਹਜ਼ਾਰ ਦਾ ਲੋਹਾ ਫੇਰ ਆ ਗਿਆ ਡੱਬੀ, ਇੱਕ ਗੇਟ ਦਾ ਆ ਗਿਆ ਚੱਲ ਅੱਠ ਦਸ ਹਜ਼ਾਰ ਦਾ, ਪੰਦਰਾਂ ਸੋਲਾਂ ਹਜ਼ਾਰ ਦਾ ਲੋਹਾ ਫੇਰ ਆ ਗਿਆ ਇਹਨੂੰ ਡੱਬੀਆਂ ਲਾਉਣ ਨੂੰ।
ਹੂੰ, ਡੱਬੀ। ਹੂੰ,
ਕਿਉਂ ਗੱਬੇ ਨਹੀਂ ਨਾ ਕੱਢਣਾ ਹੈਗਾ ਕੋਈ ਵੀ ਯਾਰ, ਗੱਬੇ ਦਾ ਪੰਗਾ ਰਹਿੰਦਾ।
ਨਾ ਨਾ ਠੀਕ ਹੈ। ਹੁਣ ਗਾਡਰੇ ਪਾਣਾ ਸਿਰੇ ਤੇ ਸਿੱਧਾ।
ਸਿਰੇ ਸਿਰੇ ਦਾ ਗਾਡਰ ਥੱਲੇ ਡੱਬੀ ਬਣਾ ਕੇ
ਠੀਕ ਹੈ। ਆਹੋ, ਘੋੜੀ ਤੇ ਲਾਉਣੀ ਪੈਣੀ ਇਹਨੂੰ, ਲਾਉਣੀ ਪੈਣੀ ਹੈ।
ਹਾਂ ਘੋੜੀ ਲਾਉਣੀ, ਉਹ ਤਾਂ ਲਾਉਣੀ ਹੋਆ।
ਲੰਬੇ ਨੂੰ ਤਾਂ ਲੱਗਣੀ ਆ ਬਾਈ।
ਹੂੰ ਪੱਚੀ ਫੁੱਟ ਤੱਕ ਤਾਂ ਚੱਲੀ ਜਾਂਦਾ।
ਯਾਰ ਇਹ ਇੱਕ ਲਾਦਮਾ ਕੋ ਜਾਲੇ ਦੇਖ ਕੇ ਸਾਈਡ ਫਿੱਟ ਹੈ।
ਚੀਜ਼ ਮੁੜਨੇ ਨੂੰ ਪੰਗਾ ਹੋ ਜਾਂਦਾ ਯਾਰ, ਚੀਜ਼ ਮੁੜਨੇ ਨੂੰ ਨਹੀਂ ਲਾਉਂਗਾ ਕਿੱਥੇ ਜੇ ਇਹ ਆ ਕੰਧ ਆਉਂਦੀ ਆ, ਹੁਣ ਕੰਧ ਦੀ ਸੇਧ ਨੂੰ ਇੱਥੇ ਲਾ ਦੂੰਗਾ, ਫਿਰ ਵੀ ਤੀਹ ਫੁੱਟ ਦਾ ਬਾਇਆ ਰਹਿ ਗਿਆ,
ਚਲ ਦੇਖੀ ਬਾਅਦ ਮਾ। ਹੂੰ ਹੂੰ ਵੀ ਹੁਣ ਲਾਉਣਾ ਹੀ ਨਹੀਂ ਸਿਰੇ ਸਹੀ।
ਲਾਉਣਾ ਹੀ ਨਹੀਂ।
ਆਹ ਕੰਧ ਜਿੱਦੇ ਜਾਉ ਤੇ ਹਾਂਜੀ ਆ।
ਹਾਂਜੀ ਆ ਸਿਰੇ ਤੱਕ ਚੱਕਣੀ ਜੀ ਚੱਕ ਕੇ ਉੱਪਰ ਇੱਥੇ ਤੇ ਕੂੰ ਗਾਡਰ ਪਾ ਦੇਣਾ ਇਹਨੂੰ, ਜਿਹੜਾ ਉਰੇ ਕੋਈ ਆਉਣਾ ਨਹੀਂ ਸਪੋਰਟ।
ਹੂੰ ਹੂੰ
ਹੋਰ ਸੁਣਾਓ।
ਜਿਹੜਾ ਗਾਡਰ ਜਿਹੜਾ ਗਾਡਰ ਲਵਾਉਣਾ ਉਹਨੂੰ ਉੱਚੀ ਚਕਵਾ ਦੀ ਜਾਲੇ ਦੇ ਗੱਬੇ ਦੇ, ਉਹਦੀ ਡਾਟੇ ਬਣ ਜਾਂਦੀ ਵਾਲੀ ਇਹਨੇ ਕਰ ਦੇਣਾ ਸੋਨੀ ਦਾ ਉਹ ਜਿਆਦਾ।
ਉਹ ਤਾਂ ਉਹਦੇ ਨੇ ਜੇ ਬਿਲਡ ਕਰਨਾ ਇਹਨੇ ਮਾੜਾ ਜਿਹਾ ਕਰ ਦੇਣਾ,
ਹਾਂ, ਉਹ ਮਾੜਾ ਜਿਹਾ ਕਰਾ ਦੀ, ਉਹਦੀ ਡਾਟੇ ਬਣ ਜਾਂਦੀ ਹੈ।
ਉਹ ਤਾਂ ਹੈ ਹੀ ਆ। ਅਜੇ ਤਾਂ ਆਪ ਮਕਾਉਣੇ ਆ ਦੇਖ,
ਇਹ ਕਿੱਥੇ ਲੱਜਣੇ ਐ?
ਇਹ ਮੁੱਕਦੇ ਹੀ ਨਹੀਂ।
ਮੁੱਕ ਜਾਣੇ ਇਹ, ਇਹ ਲੱਜਣੇ ਨਹੀਂ ਤੈਨੂੰ ਬਾਅਦ ਮਾ।
ਮੈਂ ਇਹਨੂੰ ਕਹਾਂ ਤੂੰ ਲਗਾਤਾਰ ਉਹ ਲਾ, ਹਾਂ ਇਹ ਕੰਧ ਦੀ ਗਬਲੀ ਚ ਮੈਂ ਦੋ ਗੇੜੇ ਲਾ ਲਗਾਤਾਰ
ਰੋੜਾ ਖੁੱਲੀ ਖਾਲੀ ਚ ਲੱਗ ਜਾਣੇ ਥੱਲੇ ਨੂੰ ਨੂੰ ਯਾਰ, ਖੁੱਲੀ ਨਹੀਂ ਬਣਨੀ ਤੇਰੀ,
ਹੌਲੀ ਉਹ ਦੇਖ।
ਥੱਲੇ ਰੱਖ ਦੇਣੇ ਉਹ।
ਹਾਂ ਨਾ ਨਿਊ ਦਵੇ ਨਾ ਬਾਸਤਾ, ਪਾਤੀਆਂ ਖੁੱਲੀਆਂ ਵੀ ਇਹੀ ਚੀਜ਼ ਆ ਮੇਰੀਆਂ।
ਅੱਛਾ, ਵੀ ਥੱਲੇ ਰੱਖ ਦੇਣੇ ਸਿੱਧੇ।
ਹਾਂ ਥੱਲੇ ਰੱਖ ਦੇਣੇ ਇਹ ਐ ਨੂੰ।
ਠੀਕ ਆ। ਵੀ ਤਾਂ ਵੀ ਤੇਰੀ ਖੁੱਲੀ ਕਿੱਥੇ ਕਿੱਥੇ ਤਈ ਆਣੀ ਹੈ, ਦੋ ਰਤਨੇ ਖਿੱਚ ਦੇਣੇ ਇਹ।
ਹਾਂ ਇਹ ਉਹ ਐਂ ਤਾਂ ਖੁੱਲੀ ਤਾਂ ਮੇਰੀ ਬਣਨੀ ਸੱਠ ਫੁੱਟ ਦੀ ਬਣਨੀ ਆ।
ਹੂੰ ਇਹ ਤਾਂ ਨਵੀਂ ਆਊਗੀ ਕਿ ਸਰਜੂ?
ਇੱਟ ਦਾ ਤਾਂ ਸਰ ਜਾਣਾ ਬਾਈ ਬਹੁਤ।
ਹਾਂ,
ਕਰਤੇ ਫੋਨ ਵੀ ਆ ਗਿਆ ਛੇਤੀ, ਓਕੇ ਰਿਪੋਰਟ ਆ ਨਾ।
ਆਇਆ ਆਇਆ। ਹੋਰ ਵਧੀਆ ਬਣ ਗਿਆ।
ਇਹ ਵੀ ਤਾਂ ਪੰਗਾ ਲੈ ਲਿਆ, ਇੱਟ ਹੈਗੀ ਸੀ ਆਪਣੀ
ਨਾ ਨਾ ਠੀਕ ਹੈ।
ਆਪਣੇ ਇੱਟ ਦਾ ਐ ਹੋ ਜਾਂਦਾ ਵੀ ਖਰਚਾ ਘਟ ਜਾਂਦਾ, ਦੁਬਾਰਾ ਚੱਕਣੀ ਹੋਊ।
ਉਹ ਕੰਧ ਵੀ ਫਿਰ ਥੱਲੇ ਥੱਲੇ ਹੋ ਗਿਆ ਵੀ ਚੱਕਣੀ ਪਊ, ਦੁਬਾਰਾ ਹੀ ਕਰੂੰਗਾ।
ਹਾਂ ਆਹ ਕਰਤੀ ਨਾ, ਉਹ ਵੀ ਸਾਂਝੀ ਆ, ਕਰਤੀ ਇੰਨੀ ਉਹ ਰਹਿ ਗਈ, ਉਹ ਦੁਬਾਰਾ ਕਰੂੰਗਾ।
ਉਹ ਗੱਲੇ ਤੇ ਹੀ ਹੈ। ਅੱਛਾ ਠੀਕ ਆ,
ਉਹ ਯਾਰ ਫਿਰ
ਹੁਣ ਇਕੱਠੀ ਢੇੜ ਦਿੰਦਾ ਫਿਰ ਉਹ ਪਹਿਲਾਂ ਉਹ ਛੇੜਨੀ ਪੈਣੀ ਸੀ, ਹੁਣ ਪਹਿਲਾਂ ਆਹ ਨਿਬੇੜ ਕੇ ਫਿਰ ਉਹਨੂੰ ਇੱਕ ਦਿਨ ਢੇੜ ਕੇ ਫਿਰ ਕਰ ਦਾਂਗੇ ਉਹਨੂੰ।
ਠੀਕ ਹੈ, ਵਧੀਆ।
ਗਿਆਰਾਂ ਦਸ ਗਿਆਰਾਂ ਫੁੱਟ ਬਹੁਤ ਉੱਚਾ,
ਬਹੁਤ ਹੈ,
ਕਿੰਨੇ ਦਸ ਰੱਖੇ ਗਿਆ ਨਾ।
ਦਸ ਗਿਆਰਾਂ ਬਹੁਤ ਹੈ।
ਬਹੁਤ ਉੱਚਾ। ਉਹ ਪਰਲਾ ਸਾਢੇ ਨੌ ਦਸ
ਨੌ ਨੌ ਮੁੱਲਾ ਇਸ ਤਰ੍ਹਾਂ ਨੌ ਰਹੂਗਾ ਪਿਛਲਾ ਮੁੱਲਾ ਨੌ ਬਹੁਤ ਹੈ।
ਮੁਰਲਾ ਮੁਰਲਾ ਪਿੱਛੇ ਦਾ ਗਿਆਰਾਂ ਬਾਰਾਂ ਹੋ ਜਾਣਾ।
ਉਹ ਵੀ ਕਹਿੰਦਾ ਮੁੱਲਾ ਨੌ ਬਹੁਤ ਹੈ।
ਨਹੀਂ ਦਸ ਰੱਖ ਦੇਣਾ।
ਨੌ ਤੋਂ ਦਸ ਰੱਖ ਦਸ ਰੱਖ।
ਦਸ ਰੱਖ ਦੇ ਦਮ ਠੀਕ ਹੈ।
ਹਾਂ ਨੌ ਦਸ ਹੀ ਰੱਖਣਾ, ਨੌ ਦਾ ਟਰੈਕਟਰ ਹੀ ਆ ਤੇਰੇ ਵਾਲਾ।
ਨੌ ਦਾ ਟਰੈਕਟਰ ਸਾਡਾ।
ਨਹੀਂ ਪੌਣੇ ਕਿੰਨਾ?
ਪੰਗਾ ਹੋਰ ਹੋ ਜਾਂਦਾ ਨਾ, ਜਦ ਥੱਲੇ ਕੈਂਚੀ ਲਾਉਂਦੇ ਆ ਛੇ ਇੰਚ ਉਹ ਵੀ ਘਟਾ ਦਿੰਦੀ ਆ, ਕੈਂਚੀ ਥੱਲੇ ਆ ਜਾਂਦੀ ਛੇ ਇੰਚ,
ਹੂੰ ਕੈਂਚੀ ਥੱਲੇ ਆ ਛੇ ਇੰਚੀ ਆ ਜਾਣੀ ਹੈ ਛੇ। ਹਾਂ
ਪੰਗਾ ਵੀ ਆ।
ਹੂੰ
ਗੱਲ ਕੋਈ ਨਹੀਂ, ਜਿੰਨਾ ਹੋਇਆ ਆਪਣੇ ਜਾਣੇ ਚੂਚਾ ਰੱਖਾਂਗੇ, ਇੱਟ ਬਚਾਓ ਰੱਖੇ ਜਦ ਇੱਟ
ਹੂੰ ਗਿੱਠ ਗਿੱਠ ਰੱਖ ਲੈ ਯਾਰ, ਦਸ ਫੁੱਟ ਬਹੁਤ ਹੈ। ਹੁਣ ਇੱਥੇ ਕਿਹੜੇ ਭਾਰਤ ਦੀ ਵੀ ਭਰਤ ਪਾਉਣਾ ਪੈਣਾ ਤੈਨੂੰ, ਪਹਿਲੇ ਉੱਚਾ ਬਹੁਤ ਹੈ।
ਜੇ ਪਾਉਣਾ ਵੀ ਚੱਕ ਵੀ ਦਊਂਗੇ ਛੱਡ ਤਾਂ ਕਿ ਅਸੀਂ ਪੁਰਾਣਾ ਚੱਕੇ ਜੈਕ ਲਾ ਕੇ ਜਦੋਂ ਚੱਕਤਾ ਪੁੱਛ ਲੈ ਸੋਨੀ ਨੂੰ ਮਿੰਟ
ਬਸ ਫਿਰ
ਚੱਕ ਤੋਂ
ਇੱਕ ਦਿਹਾੜੀ ਚੱਕਦਾ ਸੁੱਖਾ ਦਾ ਸੋਨੀ ਦਾ ਮੈਂ ਤਾਂ ਕਾਲਾ ਦਾ ਸੀ ਚਾਰੇ ਤੇ ਹਰੇਕ ਬੱਲੀ ਨੂੰ ਲਾਈ ਜਾਣੀ ਗਾਡਰ ਨੂੰ ਬੱਲੀ ਉੱਪਰ ਚੱਕੀ ਗਏ ਥੱਲੇ ਪੱਚਰਾਂ ਦੇਈ ਗਏ।
ਪੰਗਾ ਉਹ ਵੀ ਪੰਗਾ ਹੈ।
ਜਿਹੜਾ ਹੁਣ ਆਹ ਟਰੇਲਾ ਬਣਾ, ਐਡਾ ਗੇਟ ਬਣਾ, ਟਰੇਲਾ ਵੜ ਜੂ ਇਹਨੂੰ।
ਹਾਂ ਅਠਾਰਾਂ ਫੁੱਟਾ ਨਹੀਂ ਵੜਨਾ,
ਅਠਾਰਾਂ ਅਠਾਰਾਂ ਫੁੱਟ ਹੀ ਕਿਹੜਾ ਵਾ।
ਨਹੀਂ ਉਰੇ ਨੂੰ ਵੜ ਜੇ ਨਾ ਅਠਾਰਾਂ, ਉਹ ਮੋੜ ਪਰ ਨਹੀਂ ਨਾ ਮੁੜਨਾ, ਉਰੇ ਤਾਂ ਆ ਜਾਣਾ ਅਠਾਰਾਂ, ਕੋਈ ਚੱਕਰ ਨਹੀਂ, ਉਹ ਮੋੜ ਪਰ ਨਹੀਂ ਨਾ ਮੁੜਨਾ ਹੈਗਾ।
ਆ ਮੋੜ ਬਣੀ ਮੁੰਡਾ। ਹੂੰ ਉੱਥੇ ਨਹੀਂ ਮੁੰਡਾ।
ਇੱਧਰ ਨੂੰ ਆਊਗਾ ਅਠਾਰਾਂ ਦੇ, ਇੱਧਰ ਨੂੰ ਆਏ ਵੀ ਚੌਦਾਂ ਤੱਕ ਆ ਜਾਂਦਾ ਉਰੇ, ਬਾਰਾਂ ਚੌਦਾਂ ਦਾ ਟਰਾਲਾ ਆ ਜਾਂਦਾ, ਇਹ 'ਚ ਬੜਾ ਨਹੀਂ
ਹਾਂ ਇੱਧਰ ਟੂੜੀ ਦਾ ਦੀਆਂ ਲਾ ਜੇ ਹੁੰਦੀ ਹੈ ਨਾ।
ਬਾਰਾਂ ਚੌਦਾਂ ਦਾ ਜਿੱਥੇ ਮਰਜ਼ੀ ਆ ਜਾਵੇ ਯਾਰ।
ਆਉਂਦਾ। ਤੂੜੀ ਉਹ ਲਿਆਉਣੀ ਇੱਧਰ ਨੂੰ, ਹੋਰ ਕਰਨਾ ਕਿਆ ਯਾਰ,
ਆਹੋ ਉਹ ਬੜੇ ਦਰਵਾਜ਼ੇ ਦਾ ਫਾਇਦਾ ਹੀ ਹੈ।
ਬੜੇ
ਯਾਰ ਜੇ ਬੜਾ ਤਾਂ ਉਧਰ ਨੂੰ ਆਊਗਾ, ਇੱਧਰ ਤਾਂ ਤੇਰੀ ਤੂੜੀ ਵਾਸਤੇ ਆ।
ਨਾ ਉਹ ਵੀ ਬਾਈ ਵਧੀਆ ਦਰਵਾਜ਼ਾ ਬੜਾ ਹੋਊਗਾ, ਉੱਪਰ ਇਹਨੇ ਖਾਲੀ ਰਹਿਣਾ ਇਹ ਛੱਟ ਦੀ ਪਤਾ ਕਹਿੰਦਾ ਹਵਾ ਕ੍ਰਾਸ ਬਹੁਤ ਕਾਫੀ ਲੱਗੇ ਨਹੀਂ।
ਖਾਲੀ ਨਹੀਂ ਛੱਡਣਾ ਉੱਪਰ ਵੀ। ਉਹ ਹਵਾ ਹਵਾ ਕੁਝ ਨਹੀਂ ਕ੍ਰਾਸ ਕਰਨੀ ਹੈ ਇੱਥੇ, ਉਹਦੇ ਉੱਪਰ ਵੀ ਆਪਾਂ ਨੇ ਬਣਾ ਦੇਣਾ ਸੋਨੀ ਨੇ ਦੂਆ ਚੀਜ਼ ਜਿਹੜਾ
ਹਾਂ
ਦੱਸੀ ਨਾ, ਦੱਸੀ ਦਾ ਨਹੀਂ ਹੁੰਦਾ, ਬਾਅਦ ਚ ਦਿਖਾਈ ਦਾ ਹੁੰਦਾ ਇਹ।
ਬਾਅਦ ਚ ਦਿਖਾਵਾਂ। ਬਸ ਠੀਕ ਆ,
ਉਹ ਬਣਾਊਗਾ ਗੇਟ ਦੇ ਉੱਪਰ ਜਗਾ ਬਣਾਊਗਾ, ਫਾਇਰ ਫੁਰ ਲਾਊਗਾ ਫਿਰ ਇਹ।
ਨਾ ਨਾ ਕੁਝ ਨਹੀਂ ਲਾਉਣਾ।
ਉਹ ਮੈਂ ਤੈਨੂੰ ਬਾਅਦ ਚ ਦਿਖਾਊਂਗਾ, ਮਿਸਤਰੀ ਨੇ ਕਹਿਤਾ ਦੱਸਣਾ ਨਹੀਂ ਹੈਗਾ।
ਆਏ ਨਹੀਂ ਨਹੀਂ
ਇਹ ਕੀ ਚੀਜ਼ ਵਧੀਆ ਉਹ ਵੀ ਦਿਖਾਉਣੀ ਤੈਨੂੰ।
ਉਹਨੇ ਲੀਕ ਕਰਦੇ ਹੁਣ ਸਭ ਕੁਝ।
ਕਹਿੰਦਾ ਹੁਣੀ ਲੀਕ ਕਰ ਦੇਣਾ ਸੀਕ੍ਰੇਟ ਫਾਰਮੂਲਾ, ਬਾਅਦ ਚ ਦਿਖਾਊਂਗਾ ਤੈਨੂੰ ਕਿਆ ਚੀਜ਼ ਬਣਾਉਣੀ ਹੈ।
ਠੀਕ ਹੈ। ਹੁਣ ਉਹਦੇ ਉੱਪਰ ਇੰਨੀ ਕਿੰਨੀ ਆਂਦੀ ਕੱਟੇ ਤੇ ਉੱਤੇ
ਹਜੇ ਇਹਦੇ ਉੱਪਰ ਜਾਣੀ ਹੈ ਤਿੰਨ ਫੁੱਟ ਸਾਈਡਾਂ ਪਰ, ਗੱਭੇ ਪੰਜ ਫੁੱਟ।
ਤਿੰਨ ਫੁੱਟ ਹੋਰ ਹੈ। ਉਹ ਤਾਰ ਜਿੰਨੀ ਰੱਖ
ਹਾਂ ਗੱਭੇ ਤਾਰ ਜਿੰਨੀ ਪੰਜ ਫੁੱਟ ਦੀ ਢਾਲ ਬਣਨੀ ਹੈ ਨਾ ਗੋਲੇ ਨੂੰ।
ਨਾਲੇ ਚੱਕਰ ਹੋਰ ਆ ਨਾ, ਬਹਾਨੇ ਨਾਲ ਆਪ ਜਾਇਆ
ਸੈਂਟਰ ਉੱਚਾ ਰੱਖਣਾ ਹੈ
ਹਾਂ ਦੇਖਣ ਆ ਜਾਊਗਾ ਇਹ
ਕਰੂੰਗੇ ਦੇਖਣ ਵੀ ਕਿਆ ਕਰਿਆ ਦੇਖੂਗੇ।
ਨਾ ਢਾਲ ਤਾਂ ਮੂਹਰੇ ਨੂੰ ਕਰਨੀ, ਕਿੱਧਰ ਨੂੰ ਕਰਨੀ ਹੈ?
ਦੋਹਾਂ ਪਾਸੇ ਨੂੰ, ਦੋ ਦੀ ਮੂਹਰੇ ਨੂੰ
ਕਿੱਧਰ ਨੂੰ?
ਝੌਂਪੜੀ ਟਾਈਪ ਹੋ ਗਿਆ,
ਚੌਂਪੜੀ ਟਾਈਪ ਐ ਬਣਾਉਣਾ।
ਅੱਛਾ ਇੱਧਰ ਨੂੰ ਵੀ, ਇੱਧਰ ਨੂੰ
ਝੌਂਪੜੀ ਟਾਈਪ ਹੋ ਗਿਆ।
ਜੇ ਢਾਲ ਪਿੱਛੇ ਨੂੰ ਕਰਦਾ ਏ ਤਾਂ ਮੂਹਰੇ ਤੇ ਟੀਨਾਂ ਚੱਕ ਉਹਨੇ ਚੰਗੀਆਂ ਨਹੀਂ ਲੱਗਣੀਆਂ, ਜੇ ਸਾਰੀ ਢਾਲ ਮੂਹਰੇ ਨੂੰ ਕਰਦਾ ਏ ਫੇਰ ਪਿੱਛੇ ਤੇ ਪਿੱਛੇ ਤੇ ਬਹੁਤ ਉੱਚਾ ਜਾਣਾ, ਇੱਕ ਇੱਕ ਇੱਟ ਬਹੁਤ ਲੱਗਣੀ ਆ, ਇੱਕ ਫਿਰ ਢਾਲ ਬਹੁਤ ਜ਼ਿਆਦਾ ਬਣਾਉਣੀ ਦੇਣੀ ਪੈਣੀ ਆ।
ਵੀ ਜਿਹੜੇ ਆਏ। ਹਾਂ ਫਿਰ ਢਾਲ ਜ਼ਿਆਦਾ ਬਣਨੀ ਹੈ। ਹਾਂ
ਮੈਂ ਕਿਹਾ ਵੀ ਦੋਵਾਂ ਪਾਸੇ ਨੂੰ ਢਾਲ ਕਰ, ਠੀਕ ਹੈ ਕਿ ਨਹੀਂ?
ਨਾ ਠੀਕ ਹੈ, ਠੀਕ ਹੈ।
ਮੂਹਰੇ ਤੇ ਵਧੀਆ ਲੱਗੂਗੀ, ਪਿੱਛੇ ਤੇ ਦੇਖੂਗੇ ਇੱਧਰ ਤੇ ਵਧੀਆ ਲੱਗੂਗੀ,
ਅੱਧੀ ਉਧਰ ਨੂੰ
ਹਾਂ
ਗੱਭੇ ਤੇ ਹੋਊਗਾ।
ਦੋਵਾਂ ਪਾਸੇ ਨੂੰ ਢਾਲ ਦੇ ਦੇਣੀ। ਆਈਏ ਵੀ ਇੱਕ ਗਾਡਰ ਜ਼ਿਆਦਾ ਪੈਣਾ ਮੇਰਾ।
ਠੀਕ ਹੈ। ਹਾਂ ਹਾਂ ਕਿਤੇ ਨਹੀਂ
ਉਹ ਗਾਡਰ ਗਿਆ, ਗਾਡਰ ਤੋੜ ਦੇਣਾ।
ਹਾਂ ਬਾਕੀ ਤੂੜੀ ਨੂੰ ਲੋਹੇ ਦੀ ਟੀਨਾ ਪਾ ਦਈਏ,
ਨਾ ਨਾ ਠੀਕ ਹੈ।
ਪਈਆਂ ਜਿਹੜਾ ਪਈਆਂ ਫਿਰ ਤਾਂ ਪਾ ਦੇ, ਜੇ ਲਿਆਉਣੀਆਂ ਫਿਰ ਤਾਂ
ਹਾਂ ਪਈਆਂ ਬਹੁਤ
ਨਹੀਂ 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 ਹੈਗੀਆਂ।
ਪੱਥਰ ਦੀਆਂ ਪਾ ਕੇ ਫਾਇਦਾ।
ਬਹੁਤ ਪਈਆਂ।
ਫਿਰ ਲੋਹੇ ਦੀਆਂ ਪਾ ਦੇ ਬਾਈ।
ਹੋਰ ਕਾ ਇੱਥੇ ਤੇ ਲੈ ਕੇ ਆਹ ਤੂੜੀ ਵਾਲੇ ਨੂੰ
ਹਾਂ ਪੈ
ਹੂੰ
ਡਬਲ ਜਿਹੜੀਆਂ ਪੈ ਗਈਆਂ, ਜਿਹੜੀਆਂ ਬਚ ਗਈਆਂ ਉਹ ਗੇਟ ਨੂੰ ਲਾ ਦੇਣੀ,
ਜਿੰਨੀਆਂ ਪੈ ਗਈਆਂ। ਹੂੰ
ਠੀਕ ਹੈ, ਵਧੀਆ ਵਧੀਆ ਲੋਟ ਆ ਕੰਮ।
ਬੱਚੇ ਵੀ ਨੇ ਦੇਖਣਾ ਹੈ। ਹੋਰ ਸੁਣਾ
ਮਜ਼ਬੂਤ ਚਾਹੀਦੀ ਤਾਂ ਨਹੀਂ
ਤਾਂ ਫੇਰ ਮਾਰੂੰਗਾ ਗੇੜਾ ਕਿਤੇ ਨੇ।
ਸ਼ੁਕਰ ਧੰਨ ਭਾਗ ਸਾਡੇ।
ਮੈਂ ਬੰਮਾ ਲਾਂਬੇ ਦੇਈ ਜਾਂਦਾ, ਮੈਂ ਜਾ ਕੇ ਆਵਾਂ।
ਵੇ ਦੇਣਾ ਨਹੀਂ, ਮੇਰੀ ਗੱਲ ਸੁਣ ਲੈ ਸੋਨੀ, ਮੈਨੂੰ ਪੈਂਤੀ ਵਾਰੀ ਫੋਨ ਕਰਦੇ, ਮੈਂ ਜਦੋਂ ਪਹੁੰਚੂ ਇਹਨਾਂ ਕੋਲ।
ਮੈਂ ਤਾਂ ਆਇਆ ਇੱਧਰ, ਮੈਂ ਗਲੀ ਤਾਂ ਅਸੀਂ ਇੱਧਰ ਜਾਂਦਾ ਮੈਂ।
ਜੇ ਇਹਨਾਂ ਨੇ ਮੈਨੂੰ ਕਹਿਣਾ ਆ ਜਾ ਛੇਤੀ ਦੇ ਆਪਾਂ ਕੰਮ ਆਏ ਕਰਨਾ,
ਉਹ ਮੇਰੀ ਗੱਲ ਪਤਾ ਕਿਆ ਗੱਲ ਹੈ, ਅੱਗੇ ਅਸੀਂ ਟਾਈਮ ਨਿਕਲ ਜਾਂਦਾ ਸਾਡਾ, ਜਦਾਂ ਅਸੀਂ ਬੋਲਾ ਨਾਲੇ ਨਾ ਅਸੀਂ ਖੜੀਏ ਨਾ ਬੋਲਾ ਖੜੇ।
ਹਾਂ
ਬੋਲੇ ਤਾਂ ਬੋਲੇ ਕੋ
ਆ
ਕੰਮ ਲੱਗੇ ਵੇ ਗੁੱਡਣ।
ਬੀਜੀ ਬਹੁਤ ਰਹਿੰਦੇ ਆ, ਰਾਜਾ ਹੋਇਆ, ਇਹ ਹੋਇਆ, ਮਜੇ ਦੇ ਮੋਬਾਈਲ ਦੇ ਚੱਕ ਕੇ ਉਧਰ ਨੂੰ ਚਲੋ ਜੀ, ਬੀਜੀ ਤੇ ਬੀਜੀ ਬੀਜੀ ਹੋ ਰਹਿੰਦੇ
ਉਹ ਮੋਬਾਈਲ ਤੇ ਤਾਂ ਘੱਟ, ਮੋਬਾਈਲ ਦਾ ਚੱਕਦੇ ਸੀ ਟਾਈਮ ਨਾਲੇ, ਪੰਦਰਾਂ ਮਿੰਟ ਦਾ ਕੰਮ ਹੁੰਦਾ ਮੋਬਾਈਲ ਦਾ ਸਾਡਾ। ਸਾਡਾ ਮੋਬਾਈਲ ਕਿੱਥੇ ਚੱਲ ਕਰਤੀ ਵੀਡੀਓ ਸਟਾਰਟ, ਪਰ ਸਿਰੇ ਲਾ ਦੇਣੀ।
ਨਹੀਂ, ਉਹੀ ਗੱਲ ਆ।
ਸਾਡੇ ਕੰਮ ਹੀ ਸਾਡਾ ਜ਼ਿਆਦਾ ਹੈ, ਹੁਣ ਕਿਆ ਕਰੀਏ, ਨੱਠ ਭੱਜ ਜ਼ਿਆਦਾ।
ਨਹੀਂ ਉਹ ਤਾਂ ਹੈ, ਜਦ ਲੇਬਰ ਵਾਲਾ ਬੰਦਾ ਰੱਖ ਹੋ ਜਾਂਦਾ ਨਾ, ਫਿਰ ਉਹ ਆਪ ਵੀ ਨਹੀਂ ਵਿਹਲਾ ਬੈਠਣਾ ਦਿੰਦਾ ਉਹ।
ਹੋਰ ਹੁਣ ਤਾਂ ਨਾ ਰਾਤ ਨੂੰ ਟੇਕ ਨਾ ਦਿਨ ਮੈਂ ਟੇਕ, ਰਾਤ ਨੂੰ ਮੋਟਰ ਨਹੀਂ ਆਉਂਦੀ, ਹੁਣ ਮੋਟਰ ਦੀ ਰਾਤ ਨੂੰ ਆਉਣ ਲੱਗ ਗਈ ਸੀ, ਹੁਣ ਗੰਨੇ ਪਾਣੀ ਮੰਗਦੇ ਆ।
ਹੂੰ
ਮੰਗਣਾ ਪਾਣੀ।
ਹੋਰ
ਚੌਦਾਂ ਮੈਂ ਅਠਾਰਾਂ ਵੀ ਮੋੜਨਾ, ਤੂੰ ਇੱਥੇ ਕਰੀ ਜਾਂਦਾ। ਕੱਢਦੇ ਇੱਥੇ ਹੁਣ, ਕੱਢਦੇ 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 ਤੇ ਪਰਾਂ ਲੈ ਜਾਂਦਾ ਯਾਰ ਤੂੰ। ਚੱਲ ਚੱਲ। ਹਾਂ ਕਰਤਾ ਫਾਈਨਲ, ਸਾਰਾ ਨਵੇੜਤਾ
ਫਾਈਨਲ। ਕਰਦਾ ਨਹੀਂ ਕੋਈ ਗੰਨਾ ਤੋੜਿਆ ਪਿੱਛੇ।
ਸਾਰਾ? ਨਹੀਂ ਸਾਰਾ ਠੀਕ ਆ, ਕਰਤਾ ਫਾਈਨਲ,
ਹੂੰ
ਦੀ ਐਂਡ ਹੈ।
ਹੋ ਗਿਆ।
ਹਾਂ
ਮੇਰੇ ਵਾਲੇ ਕਹਿੰਦੇ ਫੋਨ ਕਰਦੇ ਆ ਨਾ ਵੇ ਟਰਾਲੀਆਂ ਲੈ ਕੇ ਆਓ।
ਹਾਂ ਵੀ ਆਓ ਨਾ, ਆਓ
ਹਾਂ ਚੱਲ ਪਿਆ
ਆਓ। ਚੱਲਦਾ ਪਿਆ, ਭੀੜ ਤਾਂ ਬਹੁਤ ਹੀ।
ਦੋ ਸੌ ਵੀਹ ਟਰਾਲੀ ਬੰਦਾ ਕਹਿੰਦਾ।
ਤੇ
ਉਹ ਵੀ ਤਾਂ ਕੋਈ ਲੋੜ ਹੀ ਨਹੀਂ।
ਬਾਬੇ ਕਿਆ ਕਹਿੰਦਾ ਇਹ
ਪਕੌੜੇ ਮੰਗਦਾ, ਪਕੌੜੇ ਮੰਗਦਾ
ਹੈ? ਪਕੌੜੇ ਕਾਤੇ
ਖਾਣੇ ਨੇ, ਕਹਿੰਦਾ ਹੋਰ ਕਾਹਦੇ।
ਖਾਣੇ ਦੇ ਲਈ? ਉਰੇ ਤਾਂ ਗੁੱਸਾ ਕਾਤੇ ਹੁੰਦਾ ਤੂੰ ਦੱਸ?
ਰੋੜੀ ਤਾਂ ਰੋੜੀ ਤਾਂ ਉਹਦੇ ਮਾਰੀ ਹੈ, ਗੁੱਸਾ ਤੂੰ ਹੁੰਦਾ।
ਹਾਂ ਮਿਸਤਰੀਓ ਬਣ ਜਾ, ਸੁੱਖੇ ਕਾ ਲੱਗ ਜਾ। ਆ ਜਾ ਉਰੇ ਨੂੰ।
ਇਹਦੇ ਰਿਸ਼ਤੇਦਾਰ ਕਾਹਨੂੰ ਲਾਏ ਤੇ ਆਪੇ ਕਰ ਲੈਣਾ ਤਾਂ ਜਿਹੜਾ ਗਿਆ ਅੱਧ ਵਿਚਾਲੇ
ਨਾ ਫਿਰ ਉਹ ਕਰਤਾ ਹੁਣ ਕੰਮ।
ਕਾਹਨੂੰ ਅੱਧ ਵਿਚਾਲੇ ਹੀ ਪਿਆ ਵਿਚਾਰੇ ਦਾ।
ਦੋ ਦਿਨ ਆਉਂਦੇ ਤੇ ਇੱਕ ਦਿਨ ਛੁੱਟੀ।
ਇਹਦੇ ਕਾ ਤਾਂ ਮਾੜੀ ਹੁੰਦੀ ਆ ਬਾਬੇ, ਇਹਦਾ ਵਿਚੋਲਾ ਦਾ ਬਣ
ਇਹ ਨਾ ਇਹਨੂੰ ਪਤਾ ਹੀ ਚੱਲਿਆ ਜਾਂਦਾ ਤਾ।
ਲੈ। ਉਹ ਇੱਕ ਤਾਂ ਮੈਂ ਦੱਸ ਬਾਈ ਬਾਬੇ ਨੂੰ ਤੇਰੀ
ਕਹਿੰਦਾ ਤਾਂ ਸਾਡਾ ਨਹੀਂ ਕੋਈ ਬਣਿਆ। ਕੀ ਵਾ ਚੀਜ਼ ਮੰਜੀ।
ਬਾਬੇ ਤੇਰਾ ਤੇ ਤੇਰੀ ਲਾਤੀ ਹੁਣ ਆ ਸੁਣ ਲਾ, ਬਾਬਾ ਦਾ ਕਹਿੰਦਾ ਮੇਰਾ ਤਾਂ ਕੋਈ ਵਿਚੋਲਾ ਆਪ ਨਹੀਂ ਬਣਿਆ।
ਹਾਂ
ਆ ਜਾ ਗੁੱਸੇ ਨਹੀਂ ਹੋਈਦਾ। ਇਹ ਜੇ ਧੋਖਾ ਕਹਿੰਦਾ ਮੇਰਾ ਦੱਸੇ ਪਾਈ ਆ ਬਾਬੇ ਨੂੰ ਤੇਰੀ। ਬਾਬੇ ਦੱਸ ਮੈਂ ਕੋਈ ਮਾੜਾ ਕੰਮ ਕਰਿਆ?
ਹਾਂ, ਮਾੜਾ ਥੋੜੀ ਕਰਿਆ ਜੇ ਕਿਸੇ ਨੂੰ ਦੱਸੂਗੇ ਤਾਂ ਹੀ ਹੋਊ।
ਜੇ ਕਿਸੇ ਨੂੰ ਦੱਸੂਗਾ ਤਾਂ ਹੀ ਰਿਸ਼ਤਾ ਆਊਗਾ।
ਜੇ ਇਹ ਗੱਲ ਸੁਣ ਮੇਰੀ, ਜੇ ਕਿਸੇ ਨੇ ਟਰੈਕਟਰ ਵੇਚਣਾ ਹੁੰਦਾ ਜਾਂ ਲਾਉਣਾ ਤਾਂ ਦੱਸੂਗਾ ਅਗਲਾ ਤਾਂ ਹੀ ਵਿਕਦਾ।
ਬਾਬੇ ਲੰਘ ਗਿਆ ਹੁਣ ਉਹਦਾ ਗੁੱਸੇ ਹੋ ਗਿਆ।
ਨਾ ਗੁੱਸੇ ਦਾ ਨਹੀਂ ਹੋਇਆ ਖੜਾ ਹੈ। ਲੱਸੀ ਲੈਣ ਗਿਆ, ਕਹਿੰਦਾ ਮੈਂ ਲੱਸੀ ਲੈ ਲਿਆਉਣਾ ਡੋਲਾ।
ਤੇ ਬਿਨਾਂ ਸਾਰੀ ਦੁਖੀ ਆ ਫੋਰਮੈਨ, ਕਿਆ ਕਰੀਏ? ਲੋਕ ਲੱਗਿਆ ਲਾਉਣ ਹੁਣ ਬਣਾਤੀ ਜਾਲੀ ਵਾਲੀ, ਇਹਦੇ ਵਿੱਚ ਗੈਪ ਚ ਪੱਤੀ ਲੱਗੂਗੀ ਨਾ।
ਬਾਹਰਲੇ ਪਾਸੇ ਪੱਤੀ ਲੱਗਦੀ ਹੈ।
ਹੂੰ ਹੂੰ ਦੇਖ ਤਾਂ ਕਿਆ ਕਹਿੰਦਾ ਲੋਕ ਹੈਰੀਸਨ।
ਕੀ ਪਤਾ ਲੱਗਣਾ ਇਹਨੂੰ ਕੋਈ।
ਚਾਬੀਆਂ ਦੋ ਆ ਕਿ ਵੱਧ ਆ?
ਦੋ ਬਸ ਤਿੰਨ ਹੁੰਦੀਆਂ ਨੇ ਨਾਲ।
ਇਹ ਵੀ ਦੋ ਕਰਤੀਆਂ ਇਹਨਾਂ ਨੇ।
ਪਹਿਲਾਂ ਤਿੰਨ ਹੁੰਦੀਆਂ ਨੇ, ਇੱਕ ਨਾ ਵੱਡੀ ਹੁੰਦੀ ਚਾਬੀ ਨਾਲ ਛੋਟੀ, ਇੰਨੀ ਕੁ ਹੁੰਦੀ ਇੰਨੀ।
ਅੱਛਾ
ਤੇ ਉਹ ਕਈ ਵਾਰ ਨਾ ਲੋਕ ਛੋਟਾ ਬੜਾ ਉਹ ਚਾਬੀ ਹੋ ਜਾਵੇ, ਵਧਾ ਹੋ ਜਾਂਦੀ ਉਹ।
ਹੂੰ ਬਸ ਕੰਪਨੀਆਂ ਪੈਸੇ ਬਚਾਉਣ ਦੀਆਂ ਮਾਰੀਆਂ ਕਰੀ ਜਾਂਦੀਆਂ।
ਹੂੰ।
ਨਵੀਂ ਤੇ ਨਵੀਂ ਆਈਟਮ ਪੇਸ਼। ਇੰਨੇ ਜੇ ਸੌ ਪੰਜਾਹ ਬਚ ਗਿਆ ਉਹਨਾਂ ਦਾ। ਚੱਲ ਪਹਿਲਾਂ ਸਸਤਾ ਤਾਂ ਹੁਣ ਹੋਰ ਮਹਿੰਗਾ ਕਰੀ ਜਾਂਦੇ ਦਿਨ ਪਰ ਦਿਨ। ਚੱਲ ਲਾ ਕਿੱਧਰ ਨੂੰ ਲਾਉਣਾ ਸੋਚ, ਮੈਂ ਸੋਚ ਲਾ ਕਿੱਧਰ ਨੂੰ ਲਾਉਣਾ। ਇਹ ਚ ਉਲਝਿਆ ਵਾ, ਕਹਿੰਦਾ ਕਿੱਧਰ ਨੂੰ ਲਾਵਾਂ ਲੋਕ ਨੂੰ। ਮੈਂ ਭਾਈ ਭੋਲੂ ਬਾਈ ਨੂੰ ਪੁੱਛ ਲਾ ਕਿੱਧਰ ਨੂੰ ਲੱਗੂਗਾ। ਇਹਦੇ ਲੱਗਿਆ ਵਾ ਬਾਈ ਦੇ,
ਅੰਦਰਲੇ ਪਾਸੇ ਨੂੰ, ਅੰਦਰਲੇ ਪਾਸੇ, ਇੱਧਰ ਅੰਦਰਲੇ ਪਾਸੇ ਬੱਸ ਦੇ ਅੰਦਰ ਲਾ ਦੇ।
ਅੰਦਰਲਾ ਪਾਸਾ ਹੀ ਆ, ਅੰਦਰਲਾ ਪਾਸਾ ਹੀ ਆ।
ਇਹਦੇ ਲੱਗਿਆ ਵਾ ਘਰਾਂ ਇਹਨੇ ਲਾਇਆ ਵਾ।
ਬਾਹਰ ਥੋੜੋ ਲੋਕਾਂ ਨੂੰ ਖੋਲਣੇ ਵਾਸਤੇ ਲਾਉਣਾ, ਅੰਦਰ ਬਾਹਰ ਚਾਹੀਦਾ, ਬਾਹਰ ਵਾਸਤੇ ਦੂਆ ਲਾ ਉਹ ਮਹਾ ਨਲਕਾ ਜਿਹਾ ਕੱਢਣਾ।
ਤੈਂ ਸੰਗਲ ਚੱਕਿਆ ਪਟ ਹੋ ਗਿਆ ਹੈ, ਜੇਸੀਬੀ ਦਾ ਪਟਾਇਆ।
ਹਾਂ ਹਾਂ, ਲੈ ਅਗਲਾ ਟੋਆ ਮਾਰਿਆ, ਲੈ ਕਰਦਾ ਟਰੈਕਟਰ ਦਾ ਚੱਕ ਦੇ।
ਹਾਂ ਟਰੈਕਟਰ ਗਏ ਲੈ ਨਾ ਫੇ ਕਿਆ ਤਾਂ ਉਹਦੇ ਵਿੱਚ ਥੱਲੇ ਲੋਹੇ ਦੇ ਕਿ ਦੂਏ ਆ?
ਇਹਦਾ ਦੇਖਣੇ ਆ ਹੁਣ ਲੱਗਿਆ ਹੋਇਆ
ਨਾਲੇ ਕਹਿੰਦਾ ਪੱਟ ਹੋ ਗਿਆ।
ਆਹ ਵੀ ਇਹ ਲੱਗਿਆ ਹੋਇਆ ਪੱਟਣ।
ਨਹੀਂ ਵੀ ਸੰਗਲ ਤਾਂ ਹਜੇ ਕ- ਚੱਕਣਾ ਹਜੇ ਉੱਪਰ ਨੂੰ।
ਬਾਪਾ ਆ ਗਿਆ, ਲਿਫਟ ਫਸਾ ਕੇ ਚੱਕ ਦੇਣਾ।
ਅੱਛਾ ਅੱਛਾ।
ਹੋਰ ਕਾ ਉੱਥੇ ਟਾਈਮ ਲਾਉਣਾ ਉਹਨੇ।
ਨਾ ਮੈਂ ਕਿਤੇ ਸ਼ਨੀ ਦੋਲੇ ਬਣੂੰਗਾ, ਇੱਕ ਨਹੀਂ ਚੱਕ ਦੂੰਗਾ, ਗਦਰ ਫਿਲਮ ਵਾਂਗੂ।
ਹਾਂ, ਨਾ ਨਾ ਨਾ
ਹੋ ਹਾਂ
ਅਸੀਂ ਤਾਂ ਚੱਕ ਦੂੰਗੇ ਗਾਹਾਂ ਦੇ ਨਿਆਣੇ ਵਿੱਚ ਨਹੀਂ ਇੰਨੀ ਤਾਕਤ ਹੈਗੀ। ਇਹ ਦੇਖ ਭਲਵਾਨ ਕਿੰਨੀਆਂ ਪੁੰਨੀਆਂ ਰਲਾ ਲਾ ਖਾ ਲੈ ਕਰ ਕੋ ਸੱਚਿਆ।
ਨੇਲਾ ਮਖੌਲ ਕਰਦਾ ਭਾਈ।
ਹਾਂ, ਸਾਨੂੰ ਹੁਣ ਵੀ ਕੁਇੰਟਲ ਦੀ ਪੰਜ ਜਗਾ ਦੇ।
ਪੱਡ ਤੇ ਚੱਕ ਲੈਂਦਾ ਕੁਆਂਟਲ ਦੀ, ਕੋਈ ਚੱਕਰ ਨਹੀਂ।
ਹਾਂ,
ਫਿਰ ਚੌਥੇ ਦਿਨ ਇਹਦੀ ਧਾਰ ਹੋ ਜਾਂਦੀ, ਇਹਨੂੰ ਉੱਥੇ ਲੈ ਜਾਣਾ ਪੈਂਦਾ ਇਹ ਤੇਰਾ ਜਟਾਣੇ। ਉਹ
ਘਰ ਨਹੀਂ ਪਾਉਣੇ ਹੁੰਦੇ।
ਕਹਿੰਦਾ ਹੁਣ ਨਹੀਂ ਹੁੰਦੀ, ਬਹੁਤ ਧਾਰ ਹੁੰਦੀ। ਸੋਨੀ ਨੇ ਵਜਨ ਚੱਕੀ ਜਾਣਾ ਚੌੜ ਵਿੱਚ, ਦੂਏ ਦਿਨ ਫਿਰ ਧਾਰ ਹੋ ਜਾਣੀ ਇਹਦੀ। ਚੱਲ ਜਟਾਣੇ ਧਾਰ ਕਢਾਉਣ ਬਾਬੇ ਕੋਲ।
ਆ ਹੁਣ ਇਹ ਦੋ ਚਾਬੀਆਂ, ਤਿੰਨ ਨਹੀਂ ਚਾਬੀਆਂ ਨੇ।
ਹੁਣ ਦੋ ਦੇਣ ਲੱਗ ਗਏ, ਕਰੀ ਜਾਂਦੇ ਬਸ ਵੀ ਤਿੰਨ ਦੇ ਦੋ, ਕਿਆ ਵੀਹ ਰੁਪਏ ਰੁਪਏ ਹੋਰ ਲੈ ਲਓ, ਸਾਲੇ ਚਾਬੀਆਂ ਦਾ ਤਾਂ ਫਾਇਦਾ ਜਿੰਨੀਆਂ ਹੋਣ ਜ਼ਿਆਦਾ।
ਹੂੰ।
ਅਰੇ ਤਿੰਨੇ ਆਉਂਦੀਆਂ ਨੀਆਂ ਕਾਲੇ ਹੁਣੇ ਕਰੀ ਜਾਂਦੇ ਆ, ਪਤਾ ਨਹੀਂ ਕਿਆ ਚੱਕਰ ਆ।
ਕਿੰਨੇ ਦਾ ਦਿੱਤਾ? ਅੱਠ ਨੌ ਸੌ ਦਾ ਦਿੱਤਾ ਹੋਣਾ ਹੈ।
ਹੂੰ ਹੂੰ ਅੱਠ ਸੌ ਰੁਪਏ ਦਾ।
ਨਵਾਂ ਤਾਂ ਦਿੱਤਾ ਨਹੀਂ, ਅੱਠ ਨੌ ਸੌ ਦਾ।
ਚੱਲ ਕਰੇ ਗਿਆ। ਹੁਣ ਮੈਂ ਲਾਉਣਾ ਤਾਂ ਉਧਰ ਪੱਖੇ ਸਾਰੇ ਜਲਾਤੇ
ਹੋ ਗਿਆ ਖੋਲਣੇ ਆਪਾਂ ਨੂੰ।
ਨਾ, ਖੋਲਣੇ ਤਾਂ ਨਹੀਂ ਹੈਗੇ। ਲਓ ਜੀ, ਲੋਕ ਲਾਤਾ ਫੋਰਮੈਨ ਨੇ, ਸਿਕਿਉਰਿਟੀ ਲੋਕ। ਹੂੰ ਚੱਲ ਆਹੀ ਗੱਲ ਮਾੜੀ ਆ ਜਿਹੜੀ ਚਾਬੀਆਂ ਤੇ ਦੋ ਕਰਤੀਆਂ, ਘੱਟੋ ਘੱਟ ਚਾਰ ਚਾਬੀਆਂ ਦੋ ਬਈ ਤੁਸੀਂ ਵਧਾਉਣੀਆਂ ਜਾਂ ਕਹਿ ਸਮਾਂ ਘਟਾਤੀਆਂ ਵੀ ਅਗਲੇ ਨੂੰ ਚਾਬੀਆਂ ਦਾ ਤਾਂ ਮੇਨ ਚੀਜ਼ ਆ, ਚਾਬੀ ਉਹ ਤਾਂ ਖੁੰਦੀ ਆ।
ਨਾ।
ਰੋਪੜ ਬਣਾਉਣੀ ਪੈਣੀ ਜੇ ਖੋ ਵੀ ਗਈ ਕਦੇ, ਬਣਾ ਦਿੰਦੇ ਆ ਉਹ। ਉਹ ਜੀ ਮਿਸਤਰੀ ਸਾਹਿਬ ਇੱਧਰ ਪਹੁੰਚ ਗਏ, ਇੱਧਰਲੀ ਕੰਧ ਨਵੇੜਤੀ। ਹੂੰ ਕਿਆ ਕਹਿੰਦਾ ਬਾਪੂ?
ਆ ਪੈਡ ਕਰਵਾ ਦੇ, ਉਹ ਫਿਰ ਉੱਤੇ ਬਾਅਦ ਉਧਰ ਲਾ ਦੂੰਗਾ ਉਹ।
ਓਕੇ ਬੌਸ,
ਬਣਵਾ ਦੇ ਗਏ ਲੋਕੇ।
ਬਣਾ ਦਿੰਦੇ ਆ। ਇੱਧਰ ਤਾਂ ਨਿਬੜ ਗਿਆ, ਉਧਰ ਇੱਕ ਗੇੜ ਲੈਣਾ ਹੈ,
ਹਾਂ ਹਾਂ,
ਇੱਕ ਤੇ ਬਾਅਦ ਫਿਰ ਇੱਧਰ
ਪੈਡ ਕਰਨੀ ਪੈਣੀ ਫਿਰ ਉਹਦੇ ਬਾਅਦ।
ਪੈੜ ਤਾਂ ਨਾ ਠੀਕ ਆ। ਆਹੋ ਇੱਧਰ ਵੀ ਖਾਨੇ ਰੱਖ ਲੈਣੇ ਤੇ ਇੱਕ ਤਾਂ ਇੱਧਰ ਵੀ ਫਿਰ ਗੈਲੇ ਕਰ ਦੇਣੀ ਹੁਣ।
ਖਾਨੇ ਦੇ ਇਹਦੇ ਕਿੱਥੇ ਰੱਖੂੰਗਾ? ਉੱਪਰ ਹੈ ਨਹੀਂ, ਹੋਣਾ ਨਹੀਂ।
ਆ ਜਿਹੜਾ ਹੁਣ ਰਦਾ ਲਾਇਆ ਇਹਦੇ ਚ ਰੱਖੋ ਜਾਣੇ।
ਉਹਦੇ ਪਰ ਰੱਖ ਹੈ।
ਚੱਲ ਜੇ ਕਰੂੰਗਾ ਉੱਪਰੇ ਰੱਖ ਲਈ ਚਾਹੇ, ਪੈੜ ਉੱਚੀ ਹੋ ਜੂਗੀ, ਪਰ ਇਹਨੂੰ ਬੱਲੀਆਂ ਬੜੀਆਂ ਚਾਹੀਦੀਆਂ, ਇਹਨੂੰ ਇੱਕ ਪੰਗਾ ਥੋੜੂ ਨਾ ਨਾ ਬੱਲੀਆਂ ਬੜੀਆਂ ਲਿਆਉਂਗੇ, ਇਹ ਬੱਲੀਆਂ ਛੋਟੀਆਂ ਰਹਿ ਗਈਆਂ ਤੇਰੀਆਂ।
ਹਜੇ ਵੀ ਇਹ ਚਾਰ ਪੰਜ ਗੇੜ ਲੱਗ ਜਾਣੇ, ਛੇ।
ਮੇਰੇ ਇਹ ਕਿੰਨੇ ਹੋ ਗਈ ਦੀ ਉਹ ਅੱਠ
ਹੂੰ ਮਿਲਣੀ ਪੈਣੀ ਆ। ਕਿੰਨੀ ਹੋ ਗਈ? ਫੀਤਾ ਲਿਆ ਜਾ ਜੀ ਸਾਹਿਬ ਜੀ, ਟੁੱਟਿਆ ਬਾਈ। ਮੈਚ ਦੇਖੀ ਜਾ ਬੈਠਾ।
ਅੱਠ ਦੀ ਇਹ
ਅੱਠ ਦੀ ਬਾਬੇ, ਅੱਠ ਗੇੜ ਹੋਰ ਲੱਗਣੇ ਆ।
ਅੱਠ ਦੀ ਤਾਂ ਮਰੀ ਅੱਠ ਹਾਂ ਦਸ
ਉਹ ਪਹਿਲੇ ਕਹਿੰਦਾ ਸੱਤ ਤੀ ਉਧਰਲੇ ਸਿਰੇ ਪਰ।
ਨਹੀਂ, ਸੱਤ ਥੋੜੋ ਗਿਆ ਤੁਹਾਨੂੰ, ਮੈਂ ਅੱਠ ਕਿਹਾ ਤੁਹਾਨੂੰ, ਮੇਰੇ ਹਿਸਾਬ ਨਾਲ ਅੱਠ ਤੀ। ਹੁਣ ਯਾਦ ਨਹੀਂ ਮੇਰੇ ਕਿੰਨੀ ਆ। ਚੱਲ ਮਿਲ ਲੈਂਦੇ ਆ ਦੁਬਾਰਾ।
ਅੱਠ ਹੀ ਕਹਿੰਦਾ।
ਸੱਤਰ ਤਿੰਨ ਦਸ ਕਹਿੰਦਾ, ਤਿੰਨ ਜਦੀ ਹੋਰ ਲੱਗਿਆ, ਤਿੰਨ ਫੁੱਟ ਹੋਰ ਚੱਕ ਹੋਣੀ ਆ।
ਹੈ ਕੰਧ ਚਾਰ ਚੱਕ ਹੋਣੀ ਆ, ਜਿਹੜਾ ਗਾਡਰ ਆ ਉਹ ਤਿੰਨ ਰਹਿਣੇ ਆ।
ਇਹ
ਜੇ ਦਸ ਫੁੱਟ ਪਰ ਚੱਕੂਗੇ ਉਹਨੂੰ ਤਾਂ ਨੌ ਤਿਆਰ ਹੋਣਾ, ਜੇ ਗਿਆਰਾਂ ਕਰੂੰਗੇ ਹੁਣ ਤਾਂ ਦਸ ਤਿਆਰ ਹੋਣਾ ਉਹਨੇ।
ਇਹਦੀ ਗੱਲ ਮਿਲ ਹੋ ਜੂ।
ਦੇ ਗੱਲ ਹੀ ਪੁੱਤ ਮੈਂ ਹੁਣ
ਫਿਰ ਆਹੀ ਪਿਆ ਉਹ ਤਾਂ।
ਆਹੀ ਮਿਲ ਲਾ ਬਾ, ਟੁੱਟੇ ਵੇ ਗੱਲ ਤਾਂ ਕਿਆ ਹੋ ਗਿਆ।
ਇਹ ਵੀ ਕਿੱਥੇ ਤਾਂ ਨਿਕਲਦਾ ਨਹੀਂ।
ਹਾਂ, ਇੱਥੇ ਲਾ ਕੇ ਦੇਖ ਲੈ ਨਿਸ਼ਾਨ ਉੱਪਰ ਨੂੰ, ਇੱਧਰ ਹੀ ਮਿਲ ਲਾ। ਹਾਂ, ਕਿੰਨੀ ਆ?
ਉੱਤੇ ਇਹਦਾ ਨਿਸ਼ਾਨ ਦੇਖ, ਬਰਾਬਰ ਹੈ।
ਬਸ ਬਸ ਠੀਕ ਆ। ਕਰ ਕਿਲੋ ਕੜਾ ਫਿਰ ਕਰਦੇ ਆ।
ਤਾਂ ਹੀ ਕਿਹਾ ਮੈਂ
ਉਹ
ਕਿਲੋ ਕੜਾਹ ਕਰ ਲਾ ਬਸ, ਮੰਡ ਤੋਂ ਸਭ ਭੋਗ ਭੂਗ ਲਾ ਦਿੰਦੇ ਆ।
ਦਸ ਦਿਨ ਦੇ ਨਲਕਾ ਕਿਕਣਾ ਬੰਦ ਕਰਨਾ ਹੈ।
ਹਾਂ,
ਹੋ ਉਹ ਬਣਾ ਦੇ ਨੂੰ ਕਿਲੋ ਕੜਾਹ ਖਾ ਲੂੰਗਾ, ਬੱਚੀ ਦਾ ਬੋਲੂਗਾ ਜੀ।
ਸਾਵਾ ਖਾ ਲੈਣਾ।
ਹੈ
ਸ਼ਰੇਆਮ ਖਾ ਲੈਂਦੇ ਆ।
ਲੈ ਸੁਣ ਲਾ,
ਇਹ ਕਿਹਦਾ ਮੈਂ ਫਾਇਦਾ ਦੱਸਦੇ ਆ, ਨਾਕਾ ਬੰਦ ਕਰਨ ਨਾ ਉੱਪਰ ਬੇਇੱਜ਼ਤੀ ਕਰੀ ਜਾਂਦੇ ਆ।
ਉੱਪਰ ਤੇ ਬੇਇੱਜ਼ਤੀ ਕਰਦਾ ਵਿਚੋਲਾ ਦਾ ਕਿਆ ਬਣਨਾ।
ਇਹਦੇ ਦੋ ਕਿਲੋ ਬਣਾ ਦੇ।
ਲੈ
ਹਾਂ, ਬਾਅਦ ਵਿੱਚ ਕਹੀਂ ਆਏਗੀ ਆਹ ਕੰਮ ਕਰਾ ਦੇ ਜਾ।
ਮੈਂ ਤੂੰ ਕਰਾਉਂਦਾ ਕਰ।
ਸ਼ਾਮ ਨੂੰ ਰੇੜੀ ਨਾ ਦੇਈ, ਰੇੜੀ ਨਾ ਦੇਈ।
ਹੈਂ, ਰੇਡੀਓ ਪਾਉਣੀ ਨਹੀਂ ਸਾਰੇ ਹੋਰ ਕਰ ਇਹ ਖੁੱਲਾ ਆਪਣਾ।
ਉਹਦੀਆਂ ਮੇਰੀਆਂ ਲੈ ਗਿਆ ਹੋਇਆ ਇਹ।
ਦੇਖਦਾ
ਕਿਆ ਯਾਰ ਦੱਲੀ ਬੇਇੱਜ਼ਤੀ।
ਮੈਂ ਮੇਰੀ ਗੱਲ ਸੁਣ ਲੈ।
ਓਏ ਰੇੜੀ ਨੂੰ ਇਹਨੂੰ ਕਿਆ ਪੁੱਛਣਾ ਮੈਂ?
ਹਾਂ, ਪੁੱਛਾ ਜਾ ਕੇ,
ਚਾਚੇ ਨੂੰ ਪੁੱਛੂਗਾ। ਉਹ ਕਾ ਜਵਾਬ ਦੇ ਤੈਨੂੰ ਨਹੀਂ ਪੁੱਛਣਾ।
ਉਹ ਪੁੱਛਾ ਪਾ ਲਾ ਜਾ ਕੇ।
ਜਿਹਦਾ ਵਿਚੋਲਾ ਉਹਨੂੰ ਪੁੱਛੂਗਾ ਹੈ,
ਪਾ ਕੇ ਜਾਵਾਂ?
ਹਾਂ ਹਾਂ, ਪਾ ਲਾ।
ਉਹਨੇ ਪਾ ਲਿਆ ਹੋਣੀ।
ਮੁੜ ਮੁੜ ਕੇ ਡਾਕਟਰ ਫੇਰ ਆਉਣਾ ਉਹਨੇ ਨੂੰ।
ਉਹ ਪਾ ਕੇ ਜਾਵਾਂ ਹੁਣੀ?
ਪਾ ਲਿਆ,
ਉਹ ਵਿਚੋਲਾ ਉਹ
ਪਾਉਣੀ ਨਹੀਂ ਆਇਆ, ਦੁਕਾਨ ਖੋਲਿਆ ਪਾ
ਕਿਆ ਖੋਲਦਾ ਇਹਨਾਂ ਨੇ
ਪਾਉਣੀ ਖੋਲੀ ਆ ਜਾਂਦਾ, ਮੈਂ ਪਾ ਲੈ ਜਾਂਦੇ ਜੀ।
ਪਾਇਆ ਜਾ, ਫੇਰ ਫੋਨ ਆ ਕਰੀ ਬਾਅਦ ਚ।
ਵੀ ਕਿਆ ਖੋਲਿਆ ਵਾ ਹੈ। ਭਾਈ ਨੇ ਦੇਣੀ ਨੀ ਵਿਚੋਲਿਆਂ ਨੂੰ ਰੇੜੀ, ਕਹਿੰਦਾ ਕਹਿੰਦਾ ਵਿਚੋਲਿਆਂ ਨੂੰ ਰੇੜੀ ਦੇਣੀ ਨਹੀਂ ਹੈਗੀ। ਚੱਲ ਕੋਈ ਨਹੀਂ, ਮਰਜ਼ੀ ਦੱਲੀ ਦੀ।
ਹਾਂ, ਮੈਂ ਕਿਹਾ ਮੈਂ ਮਨ ਨਲਕਾ ਬੰਦ ਕਰ ਦਿੰਦੇ ਆ, ਕੜਾ ਦਾ ਖਰਾ ਦੇ ਕਿਤੇ।
ਉਹਨੂੰ ਪਾਠ ਕਰਨੇ ਪੈਣੇ ਆ,
ਉਹ ਮੈਂ ਕਰ ਰਾਤ ਮੈਂ ਕਰ ਨਾ ਨਲਕਾ ਹੀ ਬੰਦ ਕਰਨਾ।
ਉਹਨੇ ਪਾਠ ਕਰਨਾ ਫੇਰ ਉਹਨੇ ਨਲਕਾ ਬੰਦ ਕਰਨਾ।
ਨਹੀਂ ਠੀਕ ਹੈ, ਨਲਕਾ ਹੀ ਬੰਦ ਕਰ ਦਿੰਦੇ ਆ, ਫੇਰ ਫਾਇਦੇ ਕਰ ਦੱਸਦੇ ਆ।
ਹੂੰ ਹੂੰ
ਤੇ ਕੰਮ ਦੱਸੋ, ਕੰਮ ਦੱਸੋ ਵੀ ਨਾ ਉੱਟੇ ਮੈਂ ਕਹਿੰਦਾ ਗ੍ਰਾਹ ਕਰਨੇ ਕਰੋੜ ਦਾ।
ਆ ਜਾ ਇੱਧਰ ਨੂੰ ਫਿਰ ਘੁੰਮਿਆ।
ਆ ਗਿਆ ਮੈਂ।
ਸਭ ਤੋਂ ਜ਼ਿਆਦਾ ਟਾਈਮ ਉਹਦੇ ਮਿਸਤਰੀ ਉਹਦੇ ਗਾਣੇ ਪੈੜ ਲੈਂਦੀ ਆ ਜੇ ਬਣਾਉਣੀ ਆ।
ਹਾਂ,
ਕਿਹੜਾ ਆ ਗਿਆ ਕੁਲਫੀ ਵਾਲਾ?
ਹੂੰ, ਲਾਗੇ ਕੁਲਫੀਆਂ ਵਾਲੇ ਆਉਣ। ਕੰਮ ਕਰਨੇ ਨੂੰ ਟਾਈਮ ਨਹੀਂ ਲੱਗਦਾ।
ਹਾਂ
ਬਾ ਪੈੜਾਂ ਦਾ ਐ ਭਾਈ, ਪੱਕਾ ਕੰਮ ਕਰਨਾ ਪੈਂਦਾ ਤੇ ਸੱਟ ਪੇਟ ਦਾ ਵੀ ਡਰ ਰਹਿੰਦਾ।
ਬਸ ਇੱਕ ਜਿਹੜੀ ਬਦਲਣੀ ਪੈਂਦੀ ਬਾਰ-ਬਾਰ, ਉਹ ਤਾਂ ਚਾਹ ਹੁਣ ਬਦਲਣੀ ਪੈਣੀ।
ਹਾਂ ਹਾਂ
ਹੁਣ ਆਏ ਆ ਵੀ ਆ ਕੰਮ ਨਿਬੇੜ ਕੇ ਇੱਧਰ ਆਪਾਂ ਨੇ ਫੇਰ ਇੱਧਰ ਕਰਨੀ ਉਹ ਪਰਲੀ ਨੂੰ।
ਹਾਂ, ਉਹ ਸਿਰੇ ਮਾਰਨੇ ਹੁੰਦੇ ਰੱਖ ਕੇ।
ਕੱਲ ਨੂੰ ਸਿਰੇ ਲਾ ਕੇ ਫੇਰ ਉਹ ਪਰਲੀ ਨੂੰ ਪੈੜ ਕਰਨੀ।
ਹੂੰ, ਬਸ ਉਹ ਵੀ ਲੱਗਣੀ ਫਿਰ ਪਿਛਲੀ ਦੀ ਹੈ ਇਹਦੀ।
ਨਾ ਗਬਲੀ ਦੀ ਲਾਵਾਂਗੇ ਇਹਦੀ, ਗਬਲੀ ਦੀ। ਹਾਂ, ਇਹਨੂੰ ਨਿਬੇੜਾਂਗੇ ਪਹਿਲਾਂ,
ਅੱਛਾ, ਠੀਕ ਆ, ਚਲਾ ਕਰ ਲੂੰਗਾ।
ਇਹਨੂੰ ਨਿਬੇੜ ਕੇ ਫਿਰ ਸਿਰੇ ਲਾਉਣਾ।
ਫਿਰ ਪਹਿਲਾਂ ਪੈਸਾ ਨਹੀਂ।
ਹਾਂ, ਕਿੱਧਰ ਲੰਘ ਗਿਆ? ਹੈਲੋ ਕਹਿ ਕੇ ਕੁਲਫੀਆਂ ਖਾਣੀਆਂ।
ਖਾ ਲਈਏ
ਬੁਲਾ ਲਾ
ਯਾਰ, ਖਾ ਲਾ ਲਈਏ ਜੋਤ ਤੋਂ ਜੱਪ ਨੂੰ।
ਬੁਲਾ ਲਾ ਬੁਲਾ ਲਾ, ਖਾ ਲਾ ਕੁਲਫੀਆਂ। ਕੱਪ ਵਾਲਾ ਇਹ
ਉਹ ਹੈ ਕੌਣ ਹੈ?
ਕੌਣ ਜਿਹੜਾ ਅੱਗੇ ਹੁੰਦੇ ਤੇ।
ਸੋਨੇ ਨੂੰ ਨਿਬੜ ਗਿਆ ਕੰਮ?
ਹਾਂ ਲੈ ਜਾ, ਲਾਈਟ ਤਾਂ ਆਈ ਨਹੀਂ,
ਨਾ ਨਿਬੜਿਆ ਨਹੀਂ ਅੱਜ,
ਲਾਈਟ ਹੀ ਨਹੀਂ ਆਈ, ਹੁਣ ਆਈ ਦੁਪਹਿਰੇ।
ਨਿਬੜ ਜੂਗਾ ਅੱਜ।
ਗੇਟ ਤਾਂ ਨਿਬੜ ਜਾਣਾ ਉਹਦਾ।
ਕਿੱਥੇ ਰਹਿ ਗਿਆ ਤੇਰਾ?
ਭਾਈ ਸਾਰੇ ਤਾਂ ਗਾਡਰ ਪਏ ਬੈਲਟ ਕਰਨੇ, ਮੇਰੇ ਤਾਂ ਦੱਸ ਤੂੰ ਅੱਜ ਕੱਲ੍ਹ ਨੂੰ ਲਵਾ ਲਾ ਆਪਣਾ ਘੰਟਾ।
ਬਸ ਜਦ ਨਿਬੜ ਗਿਆ ਜਦ ਦੱਸਦੀ ਲਾ ਦੇਵੇ, ਫਿਰ ਤਾਂ ਕੋਈ ਚੱਕਰ ਨਹੀਂ।
ਚੱਲ
ਕੱਲ ਲਾ ਦੇਵੇ ਕੱਲ।
ਹੂੰ ਬਾਪੂ ਲੰਘ ਗਏ ਮਿਸਤਰੀ, ਕੰਮ ਨਿਬੇੜ ਗਏ, ਪੈੜ ਬੰਨ ਗਏ।
ਹਾਂ ਹਾਂ, ਮੰਨ ਗਏ।
ਚੱਲ ਉਧਰ ਨਤੀਆ ਵੀ ਲੰਘ ਗਿਆ ਹੁਣ।
ਉਹ ਲੰਘ ਗਿਆ ਕਿਤੇ ਪੂਰੇ ਤੇ ਹੀ ਲੰਘ ਗਿਆ, ਪਤਾ ਨਹੀਂ ਕਦ ਲੰਘ ਗਿਆ।
ਉਰੇ ਆਇਆ ਤਾਂ
ਆਇਆ ਤਾਂ ਇਹ
ਗੇਟ ਨਿਬੇੜਤਾ, ਗੇਟ ਦਾ ਵੀ ਕਰਕੇ ਆਇਆ। ਮੈਂ ਵੀ ਲਿਆਇਆ ਆਪਣਾ ਰੰਗ ਰੂੰਗ, ਸਵੇਰੇ ਕਰਾਂਗੇ ਹੁਣ ਇਹਨੂੰ। ਠੀਕ ਆ ਪੇਂਟਰ ਸਾਹਿਬ,
ਕਿਹੜਾ ਕਿਹੜਾ ਜੀ? ਉਹਦਾ ਬਰਾਊਨ ਕਰਾ ਕਿਹੜਾ
ਇਹਦਾ ਉਹ ਆ ਪ੍ਰਾਈਮਰ ਆ।
ਜਿਹੜਾ ਪਹਿਲਾਂ ਆ ਗਿਆ ਕਰਦੇ ਪ੍ਰਾਈਮਰ ਉਹਦਾ ਬਰਾਊਨ।
ਹੂੰ ਕੱਲ ਨੂੰ ਨਿਬੇੜ ਦਈਏ ਇਹਨੂੰ। ਇਹ ਪੱਤੀ ਫਿਰ ਕਿਹੜੀ ਵੱਢ ਗਿਆ ਉਹ, ਉਰੇ ਲਾ ਗਿਆ ਪੱਤੀ ਹਨਾ।
ਹਾਂਜੀ, ਲਾ ਤੇ ਪਿਛਲੀ ਸਾਈਡ
ਚੱਲ ਇੱਕ ਪੱਤੀ ਚਾਹੀਦੀ ਆ, ਦੋ ਚਾਹੀਦੀਆਂ ਹਲੇ ਆਪਾਂ ਨੂੰ।
ਤਾਂ ਸਹੀ ਹੈ,
ਇਹ ਤਾਂ ਇੱਥੇ ਹੀ ਲੱਗਣੀ, ਇੱਕ ਉਧਰਲੇ ਗੇਟ ਨੂੰ ਵੀ ਲਾਉਣੀ ਆ।
ਚੱਲ ਤਾਂ ਹੋ ਗਿਆ ਜੀ।
ਹੋਰ ਲਿਆਉਂਗਾ ਮੈਂ, ਉਹੀ ਕਹਿੰਦਾ।
ਇੱਥੇ ਦਾ ਰਾਤੀ
ਹੂੰ ਚੱਲ ਹੋ ਗਿਆ।
ਤੇ ਰਾਤੀ
ਹੁਣ ਆ ਗਾਡਰ ਤਾਂ ਚੱਕੋ ਜੀ,
ਹਾਂ ਸਾਰਾ ਕੁਝ ਚੱਕ ਹੋ ਜਾਣਾ ਕੱਲ ਨੂੰ।
ਕੱਲ ਨੂੰ ਚੱਕੋ, ਹੁਣ ਨਹੀਂ ਚੱਕਦੇ।
ਹੁਣ ਤਾਂ ਬਾਉ ਕਰਕੇ ਜੀ ਪਾਸੇ ਜਿੰਨਾ ਕਰਨਾ ਤੁਹਾਨੂੰ
ਹੂੰ ਜੇ ਉਹਨਾਂ ਕੱਲ ਨੂੰ ਲੋੜ ਹੋਈ ਫੇਰ ਰੱਖਦੇ ਫਿਰੂੰਗੇ।
ਚਲੋ ਹੁਣ ਤਾਂ ਬਾਅਦ ਚ ਨੂੰ
ਫਿਰ ਡਾਊ ਹੋ ਜਾਣਾ।
ਸਵੇਰੇ ਆਉਂਗਾ, ਨਿਬੇੜ ਦੇਣਾ ਆਪਾਂ, ਆਪਣਾ ਰੰਗ ਕਰ ਦਈਏ ਇਹਨੂੰ, ਰੰਗ ਕਰ ਦਾਂਗੇ ਸਵੇਰੇ।
ਹੂੰ ਹੁਣ ਜੜਾ ਜੀ। ਹਾਂ।
ਮੰਜਾ ਤਾਂ ਡਾਹ ਹੋ ਜਾਣਾ ਬਥੇਰੀ ਜਗ੍ਹਾ।